ਹਾਂ ਚਾਚੀ, ਸਤਿ ਸ੍ਰੀ ਅਕਾਲ। ਹਾਂ ਠੀਕ ਹੈ, ਤੁਸੀਂ ਦੱਸੋ? ਹਾਂ ਹਾਂ ਠੀਕ ਹੈ ਚਾਚੀ, ਸਾਰੇ ਠੀਕ ਹੈ। ਅੱਛਾ, ਫਿਰ ਤਾਂ ਵਧਾਈਆਂ ਚਾਚੀ ਤੈਨੂੰ। ਹਾਂ ਵਧੀਆ ਹੋਇਆ, ਚੱਲ ਵਧੀਆ ਵਧੀਆ। ਅੱਛਾ, ਨਾਲ ਦੀ ਨਾਲ ਹੀ ਵਿਆਹ ਬੰਨਤਾ ਹੈ? ਹਾਂ ਫਿਰ ਤਾਂ ਦਿਨ ਤਾਂ ਥੋੜੇ ਹੀ ਹੈ ਚਾਚੀ, ਸੱਤ ਅੱਠ ਤਰੀਕ ਚ ਕੀ ਰਹਿ ਗਿਆ, ਆ ਗਏ ਦਿਨ ਤਾਂ। ਹਾਂ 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 ਦੱਸੋ। ਅੱਛਾ ਆਏਂ ਆ ਚਾਚੀ, ਮੇਰਾ ਤਾਂ ਹੈਗਾ ਥੋੜਾ ਜਿਹਾ ਮੁਸ਼ਕਲ ਆਉਣਾ। ਮੈਂ ਤਾਂ ਦੇਖ ਪੰਦਰਾਂ ਦਿਨ ਲਾ ਜਾਂਦੀ ਜੇ ਕੋਈ ਬਹੂ ਦਾ ਨਾਂ ਬਣੇਜ ਹੁੰਦਾ। ਹੁਣ ਬਹੂ ਦਾ ਬਣੇਜ ਆ, ਉਹਨੇ ਕੰਮ ਧੰਦਾ ਨਹੀਂ ਕਰਨਾ। ਹਾਂ ਤੇ ਮਨਿੰਦਰ ਨੂੰ ਛੱਡ ਦਿੰਨੇ ਆ ਅਸੀਂ, ਭਾਵੇਂ ਪੰਦਰਾਂ ਦਿਨ ਰੱਖ ਲਿਓ। ਹਾਂ ਹਾਂ ਨਾ ਕੋਈ ਨਹੀਂ, ਨਹੀਂ ਉਧਰੋਂ ਹਟਾ ਲਈ ਸੀ ਚਾਚੀ, ਫਿਰ ਲੋਟ ਨਹੀਂ ਆਉਂਦਾ ਸੀਗਾ, ਹੁਣ ਸਾਨੂੰ ਕੰਮ ਧੰਦੇ ਦਾ ਔਖਾ ਹੋ ਜਾਂਦਾ ਨਾ। ਹਾਂ ਉੱਥੋਂ ਹਟ ਗਈ ਤੇ ਮਨਿੰਦਰ ਨੂੰ ਅਸੀਂ ਛੱਡ ਜਾਂਗੇ ਅੱਜ ਹੀ। ਅੱਛਾ ਫਿਰ ਇਹ ਤਾਂ ਉਦੋਂ ਵੀ ਵਧੀਆ ਜਿਹੜਾ ਤੁਸੀਂ ਇੱਥੇ ਆਏ ਹੋਏ ਹੋਗੇ। ਹਾਂ ਕੋਈ ਨਹੀਂ, ਮੈਂ ਉਹ ਵੇਖਦੀ ਹਾਂ ਜੇ ਬਾਈ ਘਰੇ ਹੋਇਆ ਤਾਂ ਫਿਰ ਬਾਈ ਛੱਡ ਜੂਗਾ, ਇੱਥੇ ਦੁਕਾਨ ਤੇ ਹੀ ਛੱਡ ਜਾਂਗੇ ਤੁਹਾਡੇ ਕੋਲ। ਹਾਂ ਹਾਂ ਕੋਈ ਨਹੀਂ, ਉਹਦੇ ਆਈ ਤੋਂ ਲੈ ਲਿਓ ਕੱਪੜਾ ਸੀ, ਮੈਂ ਭੇਜ ਦਿੰਨੀ ਆ, ਬਸ ਵੀਹ ਕੁ ਮਿੰਟ ਖੜੋ ਤੁਸੀਂ। ਚੰਗਾ ਚੰਗਾ ਚਾਚੀ। ਲੈ ਆ ਤਾਂ ਵਧੀਆ ਹੋਇਆ ਭਾਬੀ।
ਹਾਂ, ਮੈਂ ਤਾਂ ਆਉਂਦੀ ਹੋਈ ਸੀ।
ਚਾਚੀ ਦਾ ਫੋਨ ਸੀ ਪਿੰਡੋਂ।
ਅੱਛਾ।
ਉਹਨਾਂ ਨੇ ਉਹ ਬਾਈ ਦੀ ਰੁਲਦੂ ਦੀ ਕੁੜੀ ਮੰਗਤੀ ਨਾ, ਤੇ ਸੱਤ ਤਰੀਕ ਦਾ ਵਿਆਹ ਹੈ।
ਅੱਛਾ ਠੀਕ ਹੈ। ਲੈ ਕੁੜੇ, ਕਦੋਂ ਮੰਗਤੀ, ਕਦੋਂ ਵਿਆਹ ਧਰ ਲਿਆ, ਆਪਾਂ ਨੂੰ ਦੱਸਿਆ ਹੀ ਨਹੀਂ ਹੈਗਾ।
ਚਾਚੀ ਕਹਿੰਦੀ ਨਾ ਝੱਟ ਪੱਟ ਹੀ ਹੋ ਗਿਆ ਸਾਰਾ ਕੁਝ, ਅਸ ਤਾਂ ਕਹਿੰਦੀ ਦਵਾ ਦਾ ਰਿਸ਼ਤਾ ਥਿਆ ਗਿਆ, ਬਸ ਮੰਗਤੀ, ਹੁਣ ਵਿਆਹ ਕਰ ਦਿਆਂਗੇ।
ਚੱਲ ਵਧੀਆ ਫਿਰ ਤਾਂ, ਕੋਈ ਚੰਗਾ ਟਿਕਾਣਾ ਮਿਲ ਗਿਆ ਹੋਊਗਾ, ਤਾਂ ਹੀ ਉਹ ਇੰਨੀ ਕਾਹਲ ਕਰਤੀ, ਨਹੀਂ ਤਾਂ ਉਹੀ ਗੱਲ ਇੰਨਾ ਟਾਈਮ ਤਾਂ ਉਹ ਪਾਉਂਦੇ ਹੀ ਨਹੀਂ ਸੀਗੇ।
ਨਹੀਂ ਚੱਲ ਉਹ ਤਾਂ ਨਹੀਂ ਟਾਈਮ ਪਾਉਂਦੇ ਸੀ, ਉਹ ਸੁਣਦੀ ਵੀ ਨਾ ਹੋਵੇ, ਆਪਣਾ ਕੰਮ ਚੰਗਾ ਹੋ ਗਿਆ ਇੱਥੇ।
ਕੀ?
ਚਾਚੀ ਨੇ ਤਾਂ ਮੈਨੂੰ ਫੋਨ ਕਰਿਆ ਸੀ ਆ ਕਿ ਬਿੰਦਰੇ ਤੂੰ ਆ, ਅਗਲੇ ਨੂੰ ਆਏ ਹੋ ਜਾਂਦਾ ਹੈ ਵੀ ਚੱਲ ਬਿੰਦਰ ਵਿਹਲੀ ਐ, ਵੀ ਆਪੇ ਆਜੂ, ਇੱਕ ਤਿਆਰੀ ਕਰਾ ਕੇ ਜਾ ਵਿਆਹ ਦੀ।
ਅੱਛਾ। ਹਾਂ
ਮੈਂ ਆਖਿਆ ਚਾਚੀ ਮੈਂ ਨਹੀਂ ਆ ਸਕਦੀ, ਸਾਡੀ ਬਹੂ ਨੇ ਨਹੀਂ ਕਰਨਾ ਕੰਮ, ਅਸੀਂ ਮਨਿੰਦਰ ਛੱਡ ਦਿੰਨੇ ਆ।
ਹਾਂ ਇਹ ਤਾਂ ਗੱਲ ਇਹ
ਮੇਰੀ ਸੁਣ ਗੱਲ ਭਾਬੀ, ਨਾਲੇ ਤਾਂ ਉਹ ਜੇ ਇਹਦੀ ਮਾਂ ਕਰਮੋ ਦੀ ਮਨਿੰਦਰ ਨੂੰ ਟੱਕਰ ਲਈ ਨਾ, ਤੇ ਉਹਨੇ ਮਨਿੰਦਰ ਦੇ ਐਵੇਂ ਜ਼ਖਮਾਂ ਤੇ ਨੂਨ ਪਾਉਣਾ ਹੈ। ਜਵਾਕੜੀ ਪਹਿਲਾਂ ਮਸਾਂ ਇਹੋ ਜਿਹੇ ਕੰਮ ਚੋਂ ਕੱਢੀ ਹੈ ਤੇ ਦੁਬਾਰੇ ਫੇਰ ਉਹਨੂੰ ਟੈਨਸ਼ਨ ਪੈ ਜੂ। ਕੁੜੀ ਨੂੰ ਆਪਾਂ ਉੱਥੇ ਛੱਡ ਆਉਂਦੇ ਆ, ਬਾਈ ਨੂੰ ਕਹਦੇ ਚਾਹੇ ਤੂੰ ਛੱਡਿਆ, ਉਹ ਕੱਪੜਾ ਲਈ ਜਾਂਦੇ ਇੱਥੇ ਬਠਿੰਡੇ ਆਉਂਦੇ ਆ, ਤੇ ਉਹ ਕਹਿੰਦੀ ਨਾਲ ਲੈ ਕੇ ਅਸੀਂ ਕੱਪੜਾ ਫੇਰ ਲਾਵਾਂਗੇ, ਵੀ ਚਾਹੇ ਤੂੰ ਤੇ ਮਨਿੰਦਰ ਆ ਜਾਓ, ਚਾਹੇ ਕਹਿੰਦੀ ਭਾਈ ਫਿਰ ਮਨਿੰਦਰ ਨੂੰ ਛੱਡ ਦੇ। ਹੁਣ ਮਨਿੰਦਰ ਨੂੰ ਵੀਹ ਕੁ ਮਿੰਟਾਂ ਚ ਆਪਾਂ ਉੱਥੇ ਭੇਜ ਕੇ ਛੱਡ ਕੇ ਆਉਣੀ ਦੁਕਾਨ ਤੇ, ਤੇ ਉਦੋਂ ਬਾਅਦ ਮੈਂ ਉਹਨੂੰ ਆਖਿਆ ਚਾਚੀ ਨਾਲ ਲੈ ਜੀ, ਵਿਆਹ ਤੋਂ ਮਗਰੋਂ ਲਿਆਵਾਂਗੇ ਅਸੀਂ, ਤੇ ਨਾਲੇ ਇਹ ਕਲੈਣੀ ਆਪਣੇ ਮਗਰੋਂ ਲੈ ਜੂਗੀ, ਨਹੀਂ ਆਪਣੀ ਕੁੜੀ ਨੂੰ ਤਾਂ ਮਿਹਣੇ ਦੇ ਦੇ ਮਾਰ ਦੂ ਇਹ।
ਹਾਂ ਤਾਂ ਤੂੰ ਗੱਲ ਖੈਰ ਠੀਕ ਕਹੀ ਕਿ ਆਪਾਂ ਮਨਿੰਦਰ ਨੂੰ ਉੱਥੇ ਤੋਰ ਦਈਏ, ਇੱਥੇ ਤਾਂ ਉਹੀ ਗੱਲ ਆਈ ਨਹੀਂ ਪਤਾ ਕੀ ਕੀ ਚੋਬੇ ਲਾਊਗੀ ਉਹਨੂੰ। ਦੇਖੋ ਉਹਦੇ ਪਹਿਲੀ ਸੇਤੀ ਮੈਂ ਮਨਿੰਦਰ ਕੋਲੇ ਜਾਨੀ ਆ, ਮੈਂ ਮਨਿੰਦਰ ਵੀ ਤੂੰ ਹੁਣ ਤਾਂ ਆਈ ਆ, ਦੋ ਮਿੰਟ ਉਹੀ ਗੱਲ ਦੋ ਘੜੀ ਤੂੰ ਆਰਾਮ ਕਰ ਲੈ, ਛੇਤੀ ਮਨਿੰਦਰ ਕਣੀ ਹੋ ਗਈ। ਉਹਨੂੰ ਆਈ ਤੀ ਵੀ ਛੇਤੀ ਉਹਨੂੰ ਮਿਲਾਂ ਤੇ ਗੱਲਾਂ ਬਾਤਾਂ ਛੇੜਾਂ ਮੈਂ ਕੋਈ ਤੇ ਕੁਛ ਨਾ ਕੁਛ ਨਾਲੇ ਪੁੱਛਾਂ ਤੇ ਫਿਰ ਮੈਂ ਉਹੀ ਗੱਲ ਤਾਨੇ ਦੇਵਾਂ ਇਹਨੂੰ।
ਚੋਬੇ ਲਾਉਣੇ ਉਹਨੇ।
ਹਾਂ।
ਹੁਣ ਨਾ ਉਹ ਸੁੱਤੀ ਪਈ ਐ, ਮੈਂ ਵੇਖ ਕੇ ਆਈ ਆਂ ਉਧਰ ਦੀਵਾਨ ਬੈੱਡ ਤੇ, ਤੇ ਮੇਰੇ ਵਾਲਾ ਬਾਈ ਆ ਗਿਆ ਉਹ ਮੈਨੂੰ ਲੱਗਦਾ ਖੇਤੋਂ, ਤੇ ਉਹਨੂੰ ਕਹੀ ਦੇ ਚਾਹ ਦੀ ਘੁੱਟ ਫੜਾ ਦੇ ਬਾਈ ਨੂੰ ਕਰਕੇ, ਤੇ ਮਨਿੰਦਰ ਨੂੰ ਦਵਾ ਦਵ ਉਹਦੇ ਨਾਲ ਤੋਰ ਦੇ ਸਮਾਂ ਪਈ ਪਈ ਇਹਦੇ ਮੱਥੀ ਨਾ ਲੱਗਣ ਦੇ ਕਲੈਣੀ ਦੇ।
ਗੱਲ ਤਾਂ ਤੂੰ ਠੀਕ ਕਹੀ, ਆਪਾਂ ਪਹਿਲਾਂ ਹੀ ਤੋਰ ਦਿੰਦੇ ਆਗੇ। ਤੇਰੇ ਬਾਈ ਨੇ ਤਾਂ ਚਾਹ ਪੀ ਰੱਖੀ ਹੈਗੀ, ਚਾਹ ਪੀ ਕੀ ਪਿਆਤੀ ਉਹ ਮਿੰਟ ਝੱਟ।
ਮੈਂ ਵੀ ਆਨੀ ਚੱਲ ਬਾਈ ਨਾਲ ਆਪਾਂ ਗੱਲ ਕਰ ਲੈਂਦੇ ਦੋਨੇ ਵੀ ਬਾਈ ਤੂੰ ਮਨਿੰਦਰ ਨੂੰ ਚਾਚੀ ਕੋਲ ਛੱਡ, ਫਿਰ ਉਹ ਆਖੂ ਮੈਨੂੰ ਕਿਹੜਾ ਦੱਸਿਆ।
ਹਾਂ ਉਹੀ ਤਾਂ ਗੱਲ ਆ ਵੀ ਆਪ ਹੀ ਰਾਏ ਬਣਾ ਲਈ ਇਹਨਾਂ ਨੇ, ਐ ਨਹੀਂ ਪਤਾ ਕੀ ਬੋਲੂਗਾ।
ਹਾਂ,
ਤੈਨੂੰ ਤਾਂ ਹਜੇ ਕੁਛ ਨਹੀਂ ਕਹਿੰਦਾ ਬਿੰਦਰੇ, ਮਗਰੋਂ ਮੇਰੀ ਲਾਪਾ ਕਰਦਾਗਾ ਉਹ।
ਮੈਂ ਕਰਦੀ ਆ ਬਾਈ ਨਾਲ ਗੱਲ ਵੀ ਬਾਈ ਐਂ ਕਰਕੇ ਆਹ ਗੱਲਬਾਤ ਉਹਨਾਂ ਨੇ ਵਿਆਹ ਕਢਾ ਲਿਆ, ਤੂੰ ਮਨਿੰਦਰ ਨੂੰ ਛੱਡਿਆ। ਨਾਲੇ ਮੈਂ ਕਹਿ ਦੂੰਗੀ ਨਾ ਵੀ ਉਹ ਫੇਰ ਆਈ ਬੈਠੀ ਆ, ਤੈਨੂੰ ਪਤਾ ਹੀ ਐ ਐਵੇਂ ਭੂਆ ਭਤੀਜੀ ਨੂੰ।
ਨਾਲੇ ਉਹੀ ਤਾਂ
ਚੱਲ ਮੈਂ ਤਾਂ ਸੁਣ ਲੂੰ ਭਾਈ, ਤੇ ਆ ਜਵਾਕੜੀ ਦਾ ਫਿਰ ਆਪਾਂ ਨੂੰ ਹੁਣ ਪਤਾ ਹੀ ਹੈ ਕਿਹੜੇ ਸਗਮੇ ਚੋਂ ਕੱਢੀਏ।
ਸੁਣੀ ਤਾਂ ਹੁਣ ਜਵਾਖੜੀ ਵੀ ਜਾਂਦੀ ਸੀਗੀ, ਪਰ ਔਖਾ ਤਾਂ ਇਹ ਆ ਐ ਨਹੀਂ ਪਤਾ ਦੇਖ ਕਿਵੇਂ ਬੋਲਦੀ। ਇੱਕ ਮਨਿੰਦਰ ਪਹਿਲੀ ਬਥੇਰੀ ਔਖੀ ਆ, ਹੁਣ ਤਾਂ ਪਹਿਲੀ ਇੰਨੀ ਟੈਨਸ਼ਨ ਉਹ ਦੇਖ ਲੈ ਕਿਵੇਂ ਹੋਈ ਪਈ ਹੈਗੀ, ਦਿਮਾਗ ਤੇ ਲੋੜ ਪਿਆ ਪਿਆ ਜਵਾਖੜੀ ਤੇ ਇੰਨਾ ਕੁਛ ਹੋਇਆਗਾ ਉਹਦੇ ਨਾਲ।
ਮੈਂ ਨਹੀਂ ਮੈਂ ਤਾਂ ਆਪ ਤੈਨੂੰ ਆਨੀ ਆ, ਚੱਲ ਅਮ, ਵੇਖ ਬਾਈ ਨੂੰ ਕਿੱਥੇ ਹੈਗਾ ਤੇ ਮੈਂ ਵੀ ਆਉਂ।
ਆ ਜਾ ਮੇਰੀ ਗੱਲ ਸੁਣ, ਤੂੰ ਗੱਲ ਤੋਰ ਲਈ ਪਹਿਲਾਂ, ਨਹੀਂ ਮੇਰੇ ਕਹੇ ਤੋਂ ਨਹੀਂ ਉਹਨੇ ਮੰਨਣਾ ਹੈਗਾ, ਕਹੂਗਾ ਤੂੰ ਕੁੜੀ ਨੂੰ ਘਰੋਂ ਤੋਰਦੀ ਆਂਗੀ।
ਚੱਲ ਤੂੰ ਮਨਿੰਦਰ ਨੂੰ ਦੀ ਤਿਆਰੀ ਕਰ ਤੇ ਬਾਈ ਨਾਲ ਤਾਂ ਮੈਂ ਹੀ ਗੱਲ ਕਰਦੀ ਆ ਜਾ ਕੇ।
ਅੱਛਾ ਠੀਕ ਆ ਠੀਕ ਆ, ਚੰਗਾ।
ਚੱਲ।
ਆ ਗਿਆ ਭੇਜਾ?
ਆਏ ਨਹੀਂ ਭੇਜਾ।
ਕਿਉਂ ਤਾਂ ਕਹਿੰਦੇ ਆਉਣਾ ਫੋਨ ਲੈ ਕੇ ਆ ਕੇ?
ਮੈਂ ਤਾਂ ਆਪ ਹੀ ਸੋਚੀ ਜਾਂਦੀ ਸੀਗੀ, ਮੈਂ ਕਿਹਾ ਭੇਜਾ ਕਹਿੰਦਾ ਸੀ ਮੈਂ ਤੁਹਾਡੀ ਗੱਲ ਕਰਾ ਕੇ ਜਾਨਾਗਾ, ਮੈਂ ਕਿਹਾ ਨਾ ਭੇਜਾ ਆਏਗਾ ਨਾ ਕਿੱਕਰ ਸਿੰਘ ਨੇ ਫੋਨ ਲਾਇਆਗਾ।
ਜਿਹੜੀ ਗੱਲ ਮੈਂ ਕਹਿਣੀ ਹੈ ਨਾ, ਉਹ ਭੈਣ ਜੀ ਤੂੰ ਮੰਨਦੀ ਨਹੀਂ।
ਮੰਨਦੀ ਤਾਂ ਹੈਗੀ ਹੈਗੀ, ਮੰਨਦੀ ਤਾਂ ਕਿਉਂ ਨੀ ਗੀ, ਮੰਨੀ ਜਾਂਦੀ ਮੈਂ ਤਾਂ। ਮੈਂ ਕਿਹਾ ਵੀ ਚੱਲ ਉੱਥੇ ਲੇਟ ਫੇਟ ਵੀ ਹੋ ਸਕਦੇ ਹੈਗੇ, ਪਾਣੀ ਤਾਂ ਨੀ ਥਾਂ ਥਾਂ ਫਿਰਦਾ, ਰਸਤਾ ਲੰਘਣ ਲੁੰਘਣ ਨੂੰ ਵੀ ਨੀ ਹੁੰਦਾ ਗਾ।
ਓਹੋ, ਚੱਲ ਰਸਤਾ ਤਾਂ ਨਹੀਂ ਲੰਘਣ ਨੂੰ, ਪਾਣੀ ਥਾਂ ਥਾਂ ਫਿਰਦਾ ਹੈ, ਪਰ ਫੋਨ ਤਾਂ ਸਭ ਦੀਆਂ ਜੇਬਾਂ ਵਿੱਚ ਹੈ। ਜੇ ਆਪ ਦਾ ਫੋਨ ਨਹੀਂ ਚੱਲਦਾ, ਆਪਾਂ ਕਿਸੇ ਤੋਂ ਤਾਂ ਫੋਨ ਕਰਕੇ ਕਹਿ ਸਕਦੇ ਆਂ।
ਆਏ ਤਾਂ ਮੈਨੂੰ ਪਤਾ ਗਾ ਵੀ ਕਹਿ ਸਕਦੇ ਆ, ਫਿਰ ਜਦੋਂ ਉਹਦੇ ਕੋਲ ਕਿਸੇ ਦੇ ਮੋਬਾਈਲ 'ਚ ਨੰਬਰ ਹੀ ਨਹੀਂ ਹੋਣਾ, ਉਹਦਾ ਵੀ ਬੰਦ ਹੋ ਗਿਆ ਭੈਣੇ ਫੋਨ। ਮੈਂ ਤੈਨੂੰ ਅੱਗੇ ਵੀ ਕਹੀ ਜਾਂਦੀ ਭੈਣੇ ਫੋਨ ਬੰਦ ਹੋ ਗਏ ਹੋਣੇ ਆ, ਹੁਣ ਤਿੰਨ ਚਾਰ ਦਿਨ ਹੋ ਗਏ ਤੁਰੇ ਫਿਰਦਿਆਂ ਨੂੰ।
ਗੱਲ ਸੁਣ, ਮੇਰਾ ਨੰਬਰ ਉਹਦੇ ਯਾਦ ਨਹੀਂ, ਘਰ ਦਾ ਨੰਬਰ ਉਹਦੇ ਯਾਦ ਨਹੀਂ ਹੈ?
ਹੁਣ ਕੀ ਪਤਾ ਭਾਈ ਉਹਦੇ ਯਾਦ ਆ ਕਿ ਨਾ, ਮੈਨੂੰ ਤਾਂ ਹੁਣ ਪਤਾ ਨੀਗਾ।
ਫਿਰ ਆ ਭੇਜੇ ਦੀ ਵੀ ਇੱਕੋ ਹੀ ਗੱਲ ਇਹਨਾਂ ਦੀ ਰਲੀ ਭੁਗਤ ਹੈ, ਤਾਂ ਹੀ ਭੇਜਾ ਨਹੀਂ ਆਇਆ। ਇਹ ਵੀ ਚਾਰ ਸੌ ਵੀਹ ਕਰਦਾ ਹੈ। ਜਾਣ ਕੇ ਆਇਆ ਸੀ ਇਹ ਤਾਂ ਭੇਤ ਲੈਣ ਵੀ ਦੇਖਾ ਭਲਾ ਮੈਨੂੰ ਕੀ ਬੋਲਦੀਆਂ।
ਆਪਾਂ ਤਾਂ ਬੁੜੀਆਂ ਨੇ ਕੀ ਬੋਲਣਾ ਭੇਜੇ ਨੂੰ, ਆਪਾਂ ਨੂੰ ਤਾਂ ਚੱਲ ਉਹੀ ਗੱਲ ਆ, ਮੈਂ ਤਾਂ ਆਇਆ ਨਹੀਂ ਸੀ ਆਪਾਂ ਨੂੰ ਦੱਸ ਜਾਂਦਾ ਵੀ ਭਾਈ ਉਹ ਕਿਹੜੇ ਪਾਸੇ ਗਏ ਆ ਕਿਹੜੇ ਪਾਸੇ ਨਹੀਂ ਗਏ ਗੇ।
ਹਾਂ,
ਹੁਣ ਆਪਾਂ ਘਰੇ ਬੈਠੇ ਹੁਣ ਆਪਾਂ ਨੂੰ ਕੀ ਪਤਾ ਵੀ ਕਿੱਧਰ ਨੂੰ ਗਏ ਆ ਉਹ।
ਜੇ ਹੁਣ ਨੇੜੇ ਹੁੰਦੇ ਤਾਂ ਅੱਜ ਨੂੰ ਮੁੜ ਆਉਂਦੇ, ਪਰਸੋਂ ਦੇ ਗਏ ਹੈਗੇ, ਬਾਗੀ ਦੂਰ ਗਏ ਉਹ ਭੈਣੇ।
ਉਹ ਜਿਹੜਾ ਦੂਰ ਗਿਆ ਨਾ, ਸਭ ਪਤਾ ਮੈਨੂੰ। ਜਿਹੜੀਆਂ ਉਹ ਚਾਰ ਸੌ ਵੀਹ ਕਰਦਾ ਫਿਰਦਾ ਨਾ, ਇਹ ਬਸ ਠੀਕ ਹੈ।
ਚਾਰ ਸੌ ਵੀਹ ਤਾਂ ਕਿਹੜੀ ਕਰਦਾਗਾ ਭੈਣੇ, ਹੁਣ ਐਵੇਂ ਮੈਂ- ਤੂੰ ਵੀ ਬਸ ਨਾ ਉਹ ਇੱਕ ਗੱਲ ਦੇ ਮਗਰੀ ਪਈ ਖੜੀ ਹੈਗੀ, ਚਾਰ ਸੌ ਵੀਹ ਕਰਦਾਗਾ।
ਨਹੀਂ, ਤੈਨੂੰ ਪੱਕਾ ਪਤਾ ਹੈ ਵੀ ਉਹ ਜਿੱਥੇ ਪਾਣੀ ਆ ਉੱਥੇ ਹੀ ਗਿਆ?
ਹੁਣ ਕੀ ਕਹਿ ਸਕਦੀ ਆ ਭਾਈ, ਮੈਂ ਤਾਂ ਦਿਮਾਗ ਤੋਂ ਬਾਹਰ ਹੋਈ ਗ- ਗੱਲ ਪਈ ਹੈਗੀ ਇਹ।
ਬਸ ਫਿਰ ਘਰੇ ਨਾ ਨਾ ਗੋਲੀਆਂ ਰੋੜ, ਤੂੰ ਘਰੇ ਸੱਚ ਮੰਨ ਕੇ ਚੱਲ ਵੀ ਹਾਂ ਭਾਈ ਮੇਰਾ ਪੁੱਤ ਬੈਬਤੀ ਹੈ, ਉਹ ਬਹਿਬਤਾ ਕਰਦਾ ਹੈ। ਕੀ ਪਤਾ ਕੀ ਗੱਲ ਹੈ, ਕਿੱਥੇ ਲੁਕਿਆ ਬੈਠਾ ਉਹ।
ਬਾਹਰ ਤਾਂ ਉਹਨੇ ਕੀ ਕਰਤੀਆਂ ਹੁਣ ਤਾਂ ਇਹ ਤੂੰ ਕੋਲੇ ਹੀ ਸੀ ਜਦੋਂ ਪੈਸਾ ਧੇਲੀ ਲੈ ਕੇ ਗਿਆ ਵੀ ਬੇਬੇ ਅਸੀਂ ਜਾਂਦੇ ਆ। ਹੁਣ ਮੈਨੂੰ ਕੀ ਪਤਾ ਕਿਸੇ ਦੇ ਮਨ ਦਾ ਭਾਈ ਕੀ ਕਰਦਾ ਫਿਰਦਾਗਾ, ਮੈਂ ਤਾਂ ਆਪ ਹੁਣ ਸਮਾਂ ਦੀ ਪਛਤਾਈ ਜਾਂਦੀ ਆ।
ਕੀ ਪਤਾ ਇਹ ਪੈਸੇ ਉਹਨੇ ਕਿਹਨੂੰ ਦੇਣੇ ਹੋਣੇ, ਇਹ ਕੀ ਪਤਾ, ਤੇ ਉਹ ਤੇ ਕੀ ਵਕਤ ਪਿਆ। ਹਾਂ।
ਵਕਤ ਤਾਂ ਉਹਦਾ ਕੀ ਪੈਣਾ ਸੀਗਾ।
ਹਾਂ।
ਕੀ ਅੱਗੇ ਹੁਣ
ਉਹ ਸ਼ੌਂਕ ਨੂੰ ਫਿਰਦਾ ਹੈ ਨਾ।
ਸ਼ੌਂਕ ਨੂੰ ਤਾਂ ਕੀ ਫਿਰਦਾਗਾ, ਉਹਦੇ ਵੀ ਕੋਈ ਬਿਪਤਾ ਹੋਊਗੀ ਕੀ ਪਤਾ ਤਾਂ ਹੀ ਕਿਤੇ ਖੜ ਗਿਆ ਹੋਵੇ, ਕੋਈ ਮਸ਼ੀਨਰੀ ਵੀ ਖਰਾਬ ਹੋ ਸਕਦੀ ਹੈ ਭੈਣ ਜੀ।
ਇਹੋ ਜਿਹੇ ਲੰਡਰ ਬੰਦਿਆਂ ਤੇ ਵਿਪਤਾ ਹੀ ਪੈਂਦੀਆਂ ਹੁੰਦੀਆਂ, ਜੇ ਚੱਜ ਦਾ ਹੋਵੇ ਕਾਹਨੂੰ ਵਕਤ ਪਾਵੇ।
ਹਾਂ ਤਾਂ ਭੈਣ ਜੀ ਤੂੰ ਨਾ ਕਿਹਾ ਕਰ ਲੰਡਰ ਲੁੰਡਰ ਜਾਂ ਤਾਂ ਹੁਣ ਮੈਨੂੰ ਵੀ ਗੁੱਸਾ ਆਉਂਦਾ, ਮੈਂ ਉਹਦੀ ਮਾਂ ਗੀ, ਭਾਵੇਂ ਮੇਰਾ ਪੁੱਤ ਝੂਠਾ ਗਾ ਭਾਵੇਂ ਮੇਰਾ ਪੁੱਤ ਸੱਚਾ ਗਾ, ਪਰ ਮੈਨੂੰ ਗੁੱਸਾ ਆਉਂਦਾ ਜਦੋਂ ਤੂੰ ਹਾਈ ਜਿਹੀਆਂ ਗੱਲਾਂ ਬੋਲਦੀ ਆ।
ਅੱਛਾ, ਮੈਨੂੰ ਨਾ ਗੁੱਸਾ ਆਵੇ, ਦੋ ਮੇਰੀਆਂ ਦੋਤੀਆਂ ਬੈਠੀਆਂ, ਇੱਕ ਮੇਰੀ ਧੀ ਬੈਠੀ ਐ, ਉਹਨਾਂ ਦੀ ਤਾਂ ਉਹ ਸਾਰ ਨਹੀਂ ਲੈਂਦਾ, ਫਿਰਦਾ ਭੌਂਕਦਾ।
ਨਾ ਸਾਰ ਵਾਲੀ ਕਿਹੜੀ ਗੱਲ ਹੈਗੀ ਭੈਣ ਜੀ, ਹੈਂ ਤੇਰੀਆਂ ਤਾਂ ਦੋਤੀਆਂ ਗਾ, ਮੇਰੀਆਂ ਪੋਤੀਆਂ ਗਾ, ਵਧੀਆ ਅਸੀਂ ਪੜ੍ਹਾਈ ਲਿਖਾਈ ਕਰਾਈ ਜੰਨੇ, ਖਾਣ ਪੈਣ ਨੂੰ ਦਿੰਨੇ ਆਗੇ, ਉਹ ਕਿਹੜੇ ਭੁੱਖੀਆਂ ਮਰਦੀਆਂ ਗਾ।
ਅੱਛਾ, ਆ ਤਾਂ ਮੈਨੂੰ ਵੀ ਪਤਾ ਹੈ ਵੀ ਖਾਣ ਪੀਣ ਨੂੰ ਦਿੰਦੇ ਹੋ, ਪੜ੍ਹਾਈ ਲਿਖਾਈ ਲਾਉਣਾ। ਆ ਕੇ ਜਵਾਕਾਂ ਨੂੰ ਐ ਕਦੇ ਪੁੱਛਿਆ ਵੀ ਮੇਰੀਆਂ ਕੁੜੀਆਂ ਕਿੱਥੇ ਐ, ਜਾਂ ਜਵਾਕੜੀਆਂ ਵੀ ਦੇਖਦੀਆਂ ਵੀ ਸਾਡਾ ਪਿਓ ਆਇਆ ਨਹੀਂ, ਕਈ ਦਿਨ ਹੋ ਗਏ ਘਰੋਂ?
ਨਹੀਂ ਭੈਣ ਜੀ, ਮੈਂ ਕੀ ਦੱਸਾਂ ਕੁੜੀਆਂ ਦਾ ਵੀ, ਕੁੜੀਆਂ ਵੀ ਘੱਟ ਕਰਦੀਆਂ ਇਹਦਾ।
ਉਹ ਤਾਂ ਜਵਾਕੜੀਆਂ ਆਪ ਹੀ ਘੱਟ ਕਰਦੀਆਂ, ਜਿਹੋ ਜਿਹਾ ਆਪਾਂ ਬੱਚੇ ਨੂੰ ਮੋਹ ਪਿਆਰ ਕਰਾਂਗੇ ਨਾ ਤੇ ਉਹੋ ਜਿਹਾ ਹੀ ਬੱਚਾ ਕਰਦਾ ਹੁੰਦਾ ਹੈ।
ਹਾਂ। ਉਹਨਾਂ ਨੂੰ ਜਾਂ ਤਾਂ ਨਾਨੀ ਹੋਵੇ ਤੇ ਜਾਂ ਉਹਨਾਂ ਨੂੰ ਮਾਂ ਹੋਵੇ, ਉਹ ਤਾਂ ਕਿਤੇ ਚੱਜ ਨਾਲ ਮੈਨੂੰ ਵੀ ਨਹੀਂ ਬੁਲਾਉਂਦੀਆਂ।
ਹਾਂ
ਮਾਂ ਪਿਓ ਉਹੀ ਗੱਲ ਬਥੇਰਾ ਕਰਦਾ, ਹੁਣ ਉਹ ਕਿਹੜਾ ਕਰਦਾ ਨਹੀਂਗਾ, ਸਾਰੀ ਚੀਜ਼ ਉਹਨੂੰ ਖਾਣ ਪੈਣ ਨੂੰ ਲਿਆ ਕੇ ਦਿੰਦਾਗਾ।
ਅੱਛਾ, ਨਾ ਨਾਨੀ ਹੋਵੇ ਕਿ ਮਾਂ ਹੋਵੇ, ਭਾਈ ਅਸੀਂ ਤਾਂ ਪੂਰਾ ਲਾਡ ਪਿਆਰ ਕਰਦੀ ਆ ਮੈਂ ਤਾਂ, ਹੈ ਹਰ ਇੱਕ ਚੀਜ਼ ਲਿਆ ਕੇ ਦਿੰਦੀ ਆ ਉਹਨਾਂ ਨੂੰ।
ਹਾਂ। ਤੇ ਅਸੀਂ ਕਿਹੜਾ ਲਿਆ ਕੇ ਨਹੀਂ ਦਿੰਦੇ ਗੇ, ਸੁੱਖ ਨਾਲ ਕਾਹਦਾ ਘਾਟਾ ਗਾ ਸਾਡੇ ਘਰੇ, ਖਾਣ ਪੀਣ ਨੂੰ ਤਾਂ ਫਰਿੱਜ ਭਰਿਆ ਰਹਿੰਦਾ, ਪਹਿਨਾਂ ਨੂੰ ਉਹਨਾਂ ਨੂੰ ਤਾਂ ਸਾਰਾ ਦਿਨ ਚੜ੍ਹਦੇ ਤੇ ਚੜ੍ਹਦੇ ਲਿਆ ਕੇ ਦਿੰਨੇ ਗੇ ਅਸੀਂ।
ਉਹ ਮੈਨੂੰ ਪਤਾ ਹੀ ਹੈ ਜਿਹੜਾ ਤੁਸੀਂ ਚੜ੍ਹਦੇ ਚੜ੍ਹਦਾ ਲਿਆ ਕੇ ਦਿੰਦੇ ਆ, ਸਭ ਮੈਂ ਦੇਖਦੀ ਆ, ਖਾਣ ਪੀਣ ਵੀ ਮੈਂ ਦੇਖਦੀ ਆ, ਹੈ ਪਰ ਬੰਦਾ ਐਂ ਤਾਂ ਸੋਚ ਲੇ।
ਸੋਚੀ ਤਾਂ ਹੁਣ ਜਾਨੀ ਹੈਗੇ, ਹੁਣ ਉਹਨਾਂ ਮਾਰੇ ਅਸੀਂ ਫਿਰਦੇ ਆਂਗੇ, ਅਸੀਂ ਕਿਹੜਾ ਵਿਚਾਰੀਆਂ ਨੂੰ ਉਹੀ ਗੱਲ ਉਹ ਤਿਆਗੀਆਂ ਗਾ ਜਾਂ ਕੋਈ ਉਹ ਹੈਗਾ।
ਇਹ ਤਾਂ ਇੱਕ ਧੱਕੇ ਨਾਲ ਮੇਰੀ ਧੀ ਜੂਨ ਗੁਜ਼ਾਰਾ ਕਰੀ ਜਾਂਦੀ ਐ, ਪਰ ਤੁਸੀਂ ਕਿੱਥੇ ਪੱਬ ਲੱਗਣ ਦਿੰਦੇ ਹੋ? ਹੈਂ?
ਪੱਬ ਲੱਗਣ ਨੂੰ ਭੈਣੇ ਕਿਤੇ ਨਹੀਂ ਅਸੀਂ ਉਹਨਾਂ ਨੂੰ ਕੁਛ ਆਖਿਆ, ਤੂੰ ਤਾਂ ਉਹੀ ਗੱਲ ਆਪਦੀਆਂ ਗੱਲਾਂ ਮੁੱਖ ਰੱਖਦੀ ਹੈਗੀ।
ਹਾਂ, ਆਖਿਆ ਕੁਛ ਨਾ। ਹਾਂ, ਮੈਂ ਤਾਂ ਆਪ ਹੀ ਮੁੱਖ ਰੱਖਦੀ ਐ, ਜੇ ਮੈਂ ਕੋਈ ਚੱਜ ਦੀ ਗੱਲ ਕਹਿਨੀ ਆ ਤਾਂ ਤੁਹਾਨੂੰ ਭੈੜੀ ਲੱਗਦੀ ਐ, ਅਜੇ ਹਾਂ ਤੂੰ ਤਾਂ ਲੜਾਈ ਭਾਲਦੀ ਐ, ਫਿਰ ਉਦੋਂ ਲੜਾਈਆਂ ਜ਼ਿਆਦਾ ਆ ਜਾਂਦੀਆਂ ਤੁਹਾਡੇ।
ਵਾਹਿਗੁਰੂ ਵਾਹਿਗੁਰੂ, ਕੀ ਕਰ ਗਏ ਇਹਨਾਂ ਦਾ? ਇਹ ਤਾਂ ਨਾ ਬਸ ਮੇਰਾ ਖਹਿੜਾ ਨਹੀਂ ਛੱਡਦੀਆਂ। ਕਿਤੇ ਉਹ ਬਾਰੀ ਨਾ ਆ ਜਾਂਦੀ ਹੈ ਮੇਰੇ ਸਰਾਣੇ, ਕਿਤੇ ਮਾਂ ਆ ਜਾਂਦੀ ਹੈ, ਕਿਤੇ ਧੀ ਆ ਜਾਂਦੀ ਹੈਗੀ। ਇਹ ਤਾਂ ਆਖੇਂਗੀ, ਕਹਿੰਦੀ ਬੁਰਕੀ ਨਹੀਂ ਪਾਉਣ ਦਿੰਦੀਆਂ ਰੋਟੀ ਦੀ ਮੂੰਹ 'ਚ। ਜੇ ਚਾਹ ਚੱਕ ਲੈਂਦੇ ਆ, ਉਹ ਸੰਨ 'ਚ ਸਲਾ ਦਿੰਦੀਆਂ। ਜੇ ਰੋਟੀ ਚੱਕ ਲੈਂਦੇ ਆ, ਉਹ ਬੁਰਕੀ ਡਾ ਦਿੰਦੀਆਂ ਗਾ।
ਚਾਹ ਚੁ ਪੀ ਲਈ ਨਿੱਕੇ?
ਹਾਂ ਪੀ ਲਈ।
ਬਾਈ, ਇੱਕ ਗੱਲ ਕਰਨੀ ਸੀ ਤੇਰੇ ਨਾਲ।
ਕੀ ਦੱਸ?
ਚਾਚੀ ਦਾ ਫੋਨ ਆਇਆ ਸੀ ਪਿੰਡੋਂ।
ਅੱਛਾ।
ਤੇ ਉਹਨਾਂ ਨੇ ਉਹ ਰੁਲਦੂ ਦੀ ਕੁੜੀ ਮੰਗਤੀ, ਉਹ ਕਹਿੰਦੇ ਵਿਆਹ ਹੈਗਾ।
ਕਦੋਂ ਹੈ?
ਸੱਤ ਤਰੀਕ ਦਾ ਹੀ ਆਂਦੇ ਆ।
ਅੱਛਾ।
ਤੇ ਉਹ ਚਾਚੀ ਆਂਦੀ ਸੀ ਕਿ ਤੂੰ ਆ ਜਾ ਚਾਰ ਦਿਨ ਤਿਆਰੀ ਵੇਰੀ ਕਰਾਉਣ ਨੂੰ।
ਤੇ ਜਾਇਓ ਫਿਰ, ਕੀ ਹੈ?
ਬਈ ਫਿਰ
ਰਿਸ਼ਤੇਦਾਰੀ ਹੁਣ ਜਾਣਾ ਤਾਂ ਪਊਗਾ ਹੀ ਆਪਾਂ ਨੂੰ।
ਰਿਸ਼ਤੇਦਾਰੀ ਤਾਂ ਹੈਗੀ ਆ ਬਾਈ, ਜਿੰਨਾ ਚਿਰ ਫਿਰ ਹੁਣ ਆਪਣੇ ਕਰਮੋਂ ਨਹੀਂ ਕੋਈ ਕੰਮ ਧੰਦਾ ਕਰਦੀ ਨਾ, ਉਹਨਾਂ ਚਿਰ ਹੁਣ ਮੇਰਾ ਮੁਸ਼ਕਲ ਆ ਜਾਣਾ।
ਹੂੰ।
ਕਈ ਵਾਰੀ ਦਵਾਈ।
ਨਹੀਂ, ਉਹ ਤਾਂ ਹੈ, ਪਰ ਹੁਣ ਉਹ ਅਗਲਾ ਕੋਈ ਬੁਲਾਇਆ ਸੀ, ਫਿਰ ਆਏ ਨਹੀਂ ਸਾਡੇ ਇੱਧਰ, ਸਾਰ ਲਾਂਗੇ ਔਖੇ ਸੌਖੇ ਆਪਾਂ।
ਨਹੀਂ ਨਹੀਂ ਬਾਈ, ਮੈਂ ਤਾਂ ਹੋਰ ਸੋਚਿਆ ਵੀ ਆਪਾਂ ਮਨਿੰਦਰ ਨੂੰ ਭੇਜ ਦਈਏ।
ਹਾਂ। ਮਨਿੰਦਰ ਨੂੰ ਉੱਥੇ ਪਿੰਡ ਭੇਜ ਦਿੰਦੇ?
ਹਾਂ।
ਨਹੀਂ ਨਹੀਂ, ਮੇਰੇ ਹਿਸਾਬ ਨਾਲ ਤਾਂ ਨਹੀਂ ਉੱਥੇ ਭੇਜਦੇ, ਤਾਂ ਜਿਵੇਂ ਕੰਜਰ ਕਲੇਸ਼ ਚੱਲੀ ਜਾਂਦਾ ਹੈ, ਇੱਕੋ ਹਰਾਮਜ਼ਾਦਾ ਉਹ ਤੁਰਿਆ ਫਿਰਦਾ।
ਭੂਆ, ਆਪਾਂ ਮਨਿੰਦਰ ਨੂੰ ਕਿਵੇਂ ਭੇਜ ਦਾਂਗੇ ਭਲਾ, ਤੂੰ ਦੱਸ।
ਹਾਂ। ਉਹਦਾ ਕੀ ਪਤਾ ਕਿੱਥੇ ਕਿੱਥੇ ਤੁਰਿਆ ਫਿਰਦਾ ਉਹ।
ਉਹ ਤਾਂ ਗੱਲ ਬਾਈ ਤੇਰੀ ਠੀਕ ਹੈ, ਪਰ ਇੱਥੇ ਵੀ ਜਵਾਕੜੀ ਸਾਰਾ ਦਿਨ ਉਦਾਸ ਜੀ ਰਹਿੰਦੀ ਹੈਗੀ।
ਓਏ ਹੁਣ ਇੱਥੇ ਆਪਦੀਆਂ ਨਜ਼ਰਾਂ 'ਚ ਤਾਂ ਹੈ ਨਾ, ਤਸੱਲੀ ਤਾਂ ਹੈ ਸਾਨੂੰ ਵੀ ਸਾਡੀ ਕੁੜੀ ਸਾਡੇ ਘਰੇ ਹੈ।
ਤੈਨੂੰ ਵੀ ਪਤਾ ਭੂਆ, ਤਿੰਨ ਦਿਨਾਂ ਤੋਂ ਪਹਿਲਾਂ ਆਪਾਂ ਨੂੰ ਮਨਿੰਦਰ ਕਿਵੇਂ ਮਿਲੀ ਹੈ, ਹਨਾ?
ਹੁਣ ਉੱਥੇ ਉਹ ਵਿਚਾਰੇ ਆਪਦਾ ਕਾਰ ਵਿਹਾਰ ਕਰਨਗੇ ਕਿ ਇਹਦੇ ਮਗਰ ਮਗਰ ਤੁਰੇ ਫਿਰਨਗੇ ਜਾਂ ਕੁੜੀ ਦੀ ਨਿਗਾਹ ਰੱਖਣਗੇ ਉਹ?
ਚਲ।
ਜਵਾਕ ਨੇ ਉੱਥੇ ਬਾਹਰ ਅੰਦਰ ਵੀ ਜਾਣਾ ਕਰਨਾ ਪਿੰਡ ਦੇ ਵਿੱਚ ਕਿਸੇ ਨਾਲ, ਫਿਰ ਉਹਦਾ ਕੀ ਪਤਾ।
ਇਹ ਤਾਂ ਗੱਲ ਤੇਰੀ ਠੀਕ ਹੈ ਬਾਈ, ਫਿਰ ਹੁਣ ਮੇਰਾ ਜਾਇਆ ਤਾਂ ਨਹੀਂ ਨਾ ਲੋਟ ਆਉਂਦਾ ਹੁਣ, ਨਾਲੇ ਤਾਂ ਕਿਉਂ ਮਨਿੰਦਰ ਆਏ ਜੇ ਹੋਈ ਪਈ ਹੈ, ਮੈਂ ਛੱਡ ਕੇ ਜਾ ਨਹੀਂ ਸਕਦੀ। ਬਾਕੀ ਭਾਬੀ ਆ ਗਈ, ਇਹਨੂੰ ਪੁੱਛ ਲਓ।
ਗੱਲ ਤਾਂ ਵਿੰਦਰ ਸੀ ਠੀਕ ਕਹਿੰਦੀ ਹੈਗੀ, ਆਪਾਂ ਨੂੰ ਉਹਨੂੰ ਤੋਰਨ 'ਚ ਹੀ ਫਾਇਦਾ ਹੈਗਾ।
ਤੂੰ ਕਮਲੀ ਹੈ ਕਿ ਤੂੰ ਹੱਦ ਹੋ ਗਈ ਤੇਰੇ ਵਾਲੀ। ਤੂੰ ਮਾਹੌਲ ਨਹੀਂ ਦੇਖਦੀ ਕੀ ਮਾਹੌਲ ਚੱਲੀ ਜਾਂਦਾ, ਕਿਹੜੇ ਮਾਹੌਲ ਚੋਂ ਆਈ ਆ ਉਹ ਕੁੜੀ।
ਇਹ
ਹੁਣ ਉੱਥੇ ਬਗਾਨੇ ਪਿੰਡ ਛੱਡਦੀ ਉਹਨਾਂ ਨੂੰ, ਠੀਕ ਹੈ ਰਿਸ਼ਤੇਦਾਰੀ ਹੈ, ਪਰ ਇੱਥੇ ਆਪਾਂ ਨੂੰ ਆਪਦੀ ਤਸੱਲੀ ਤਾਂ ਹੈ ਨਾ ਸਾਡੀ ਕੁੜੀ ਸਾਡੇ ਕੋਲ ਹੈ।
ਉਹ ਤਾਂ ਗੱਲ ਉਰੇ ਚਾਹੇ ਬੇਸ਼ੱਕ ਹੈਗੀ ਆ, ਤੈਨੂੰ ਪਤਾ ਗਾ ਨਾ ਵੀ ਉਹ ਘਰੇ ਆਈ ਹੋਈ ਹੈਗੀ, ਉਹਨੇ ਦੇਖ ਲਾ ਉਹਨੂੰ ਕੀ ਕੀ ਤੂਨੇ ਲਾਉਣੇ ਨੇਗੇ। ਆ ਕਰਮੋਂ ਦੀ ਮਾਂ ਆਈ ਹੋਈ ਹੈ ਜਿਹੜੀ।
ਕੁਛ ਨਹੀਂ ਹੁੰਦਾ ਕਰਮੋਂ ਦੀ ਮਾਂ ਪਹਿਲਾਂ ਕਿਹੜਾ ਘੱਟ ਕਰਕੇ ਗਈ ਆ ਉਹ।
ਹਾਂ। ਪਹਿਲਾਂ ਠੀਕ ਤੀ ਮਨਿੰਦਰ, ਪਹਿਲਾਂ ਕਿੰਨਾ ਕੁਛ ਬੋਲਦੀ ਤੀ, ਹੁਣ ਤਾਂ ਉਹਨੂੰ ਮੌਕਾ ਮਿਲਿਆ ਹੋਇਆ ਹੈਗਾ ਵੀ ਤਿੰਨ ਦਿਨ ਮਨਿੰਦਰ ਬਾਹਰ ਲਾ ਕੇ ਆਈ ਹੈਗੀ, ਤੇ ਹੁਣ ਤਾਂ ਉਹਨੇ ਕੋਈ ਕਸਰੇ ਨਹੀਂ ਛੱਡਣੀ ਹੈਗੀ।
ਤੇ ਉਹਨੂੰ ਬੋਲੀ ਜਾਂਦੇ, ਉਹਦੀ ਹੁਣ ਜ਼ੁਬਾਨ ਫੜ ਲਾਂਗੇ, ਉਹਦੀ ਤਾਂ ਆਦਤ ਹੈ ਬੋਲੀ ਜਾਵੇ।
ਉਹਦੇ ਨਾਲੋਂ ਚੰਗਾ ਤਾਂ ਆਪਣੀ ਧੀ ਨੂੰ ਉਹਦੇ ਨਾਲੋਂ ਪਰੇ ਹੀ ਕਰਦੀ ਆਪਾਂ, ਟਾਲੇ ਦੇਈਏ ਉਹਨੂੰ।
ਅੱਛਾ, ਉਹਦੇ ਕਰਕੇ ਅਸੀਂ ਆਪਦੀ ਕੁੜੀ ਨੂੰ ਘਰੋਂ ਭੇਜ ਦਈਏ ਹੈ ਬਹਾਨੇ ਨਾਲ, ਹੱਦ ਹੋ ਗਈ ਤੇਰੇ ਵਾਲੀ।
ਕਮਾਲ ਹੈ, ਤਾਂ ਮੈਂ ਪਹਿਲੀ ਵਾਰ ਸੁਣ ਰਿਹਾ।
ਉੱਥੇ ਠੀਕ ਰਹੂਗੀ, ਉੱਥੇ ਮਨ ਕੁਛ ਹੋਰ ਰਹੂਗਾ, ਵਿਆਹ ਦਾ ਕਾਰਜ ਦਾ ਕੰਮ ਹੈਗਾ, ਉੱਥੇ ਕੰਮ ਧੰਦਾ ਕਰੂਗੀ ਉਹਨਾਂ ਨਾਲ, ਮਨ ਉਹਦਾ ਕੁਛ ਹੋਰ ਹੋ ਜਾਊਗਾ। ਹੁਣ ਸਾਰਾ ਦਿਨ ਅੰਦਰ ਪਈ ਰਹਿੰਦੀ ਹੈਗੀ।
ਫਿਰ ਤੇ ਹੁਣ ਕੱਲੀ ਨੂੰ ਤੋਰ ਦਾਂਗੇ ਉੱਥੇ, ਨਾਲ ਕੌਣ ਜਾਊਗਾ?
ਉੱਥੇ ਹੁਣ ਸਾਰੇ ਹੈਗੇ ਹੀ ਨੇ ਕਿ ਉਹ ਕਿਹੜਾ ਕੋਈ ਬਗਾਨੇ ਨੇ, ਆਪਦੇ ਹੀ ਨੇ ਉਹ।
ਉਹ ਬਗਾਨੇ ਨਹੀਂ ਮੈਂ ਕਹਿੰਦਾ, ਮੈਂ ਤਾਂ ਇਹ ਕਹਿ ਰਿਹਾ ਵੀ ਹੁਣ ਉਹ ਵਿਚਾਰੇ ਉੱਥੇ ਆਪਦੇ ਉਹ ਕਾਰ ਵਿਹਾਰ ਵਿਆਹ ਸ਼ਾਦੀ ਦੇ ਤਿਆਰੀਆਂ 'ਚ ਹੋਣਗੇ।
ਬਾਈ ਅਸਲ 'ਚ ਨਾ ਮੈਂ ਤੈਨੂੰ ਸਿੱਧੀ ਗੱਲ ਦੱਸ ਦਿੰਨੀ ਆ, ਹਜੇ ਦੋ ਘੰਟੇ ਹੋਏ ਆ ਇਹਦੀ ਮਾਂ ਆਈ ਨੂੰ ਕਰਮੋ ਦੀ ਨੂੰ, ਉਹਨੇ ਸਾਨੂੰ ਨਣਦ ਭਰਜਾਈ ਨੂੰ ਬਹੁਤ ਸੁਣਾਤੀਆਂ, ਹੋਰ ਮੈਥੋਂ ਸੁਣੀਆਂ ਨਹੀਂ ਜਾਂਦੀਆਂ।
ਹੂੰ ਸਮਝੇ ਨਹੀਂ, ਹੁਣ ਮਾਰਦੇ ਦਾ ਹੱਥ ਫੜ ਲਾਂਗੇ, ਬੋਲਦੇ ਦੀ ਜ਼ਬਾਨ ਫੜ ਸਕਦੇ ਆਪਾਂ? ਬੋਲੀ ਜਾਣ ਦੋ ਉਹਨੂੰ।
ਫਿਰ ਹੁਣ ਸੁਣੀ ਜਾਈਏ ਅਸੀਂ ਉਹਦੀਆਂ?
ਤੇ ਫਿਰ ਸੁਣੀ ਚੱਲੋ, ਹੋਰ ਕੀ ਹੈ, ਜਦੋਂ ਹੁਣ ਪਹਿਲਾਂ ਘੱਟ ਸੁਣੀ ਹੈ
ਹਾਂ,
ਚੱਲ
ਤੁਹਾਡੀਆਂ ਤਾਂ ਉਹੀ ਗੱਲਾਂ, ਤੁਸੀਂ ਤਾਂ ਕਿਸੇ ਗੱਲ ਤੇ ਆਉਂਦੇ ਨਹੀਂ ਹੈਗੇ। ਇਹਦੇ 'ਚ ਚੰਗੀ ਹੋਈ ਹੈ ਗੱਲ ਹੈਗੀ ਸਾਰੀ।
ਨਾ, ਹੁਣ ਦੁਬਾਰਾ ਫਿਰ ਉਹ ਕੀ ਲੈਣ ਆ ਗਈ, ਜਦੋਂ ਚੰਗੀ ਭਲੀ ਉਦੋਂ ਕੱਢੀ ਸੀ ਉਹਦੀ ਭੂਆ ਨੇ ਲੈ ਗਈ ਸੀ ਸਮਝਾ ਕੇ।
ਆ ਉਹਨੂੰ ਪਤਾ ਲੱਗ ਗਿਆ ਵੀ ਤਿੰਨ ਦਿਨ ਮਨਿੰਦਰ ਥਿਆਈ ਨਹੀਂ, ਇਹ ਮਿਹਣੇ ਦੇਣ ਆਈ ਆ। ਇਹ ਨਹੀਂ ਟਿਕੇ ਉਹਦੇ ਢਿੱਡ 'ਚ, ਜਿਹੜੀਆਂ ਗੱਲਾਂ ਉਹਨੂੰ ਹੋਰ ਥਿਆ ਗਈਆਂ ਨਵੀਆਂ, ਪਹਿਲਾਂ ਵਾਲੀਆਂ ਤਾਂ ਹਜੇ ਦੱਬੀਆਂ ਨਹੀਂ ਗਈਆਂ ਸੀ, ਆਹ ਨਵੀਆਂ ਹੋਰ ਚੱਕ।
ਨਹੀਂ ਉਹਦੇ ਤਾਂ ਜਾਣ ਲੱਗੀ ਕਹਿੰਦੀ ਸੀ ਗਲਤੀ ਹੋ ਗਈ ਮੇਰੇ ਤੋਂ, ਮਾਫੀ ਦੇ ਦਿਓ ਮੈਨੂੰ, ਫਲਾਣਾ ਕਰ ਦਿਓ, ਢੌਂਕਾ ਕਰ ਦਿਓ, ਫਿਰ ਉਹਨਾਂ ਹਰਕਤਾਂ ਤੇ ਆ ਗਈ ਉਹ।
ਆ ਕੋਈ ਗਲਤੀ ਗੁਲਤੀ ਨਹੀਂ ਮੰਨਦੀ ਹੈਗੀ ਉਹ, ਕੋਈ ਮਾਫੀਆਂ ਨਹੀਂ ਮੰਗਦੀ ਹੈਗੀ, ਉਹ ਤਾਂ ਜਿਹੇ ਜਿਹੀ ਉਹਦੀ ਕਰਤੂਤ ਆ ਉਹੀ ਖੜਿਆਉਣੀ ਆ ਉਹਨੇ।
ਨਹੀਂ ਉਹਦੇ ਬਾਹਰ ਗੇਟ ਤੇ ਜਿਵੇਂ ਤੁਰਨ ਲੱਗੀ ਕਿਵੇਂ ਕਰਦੀ ਸੀ, ਹੱਥ ਜੋੜਦੀ ਸੀ।
ਆ ਬਸ ਕਰ।
ਬਾਈ ਕੁੱਤੇ ਦੀ ਪੂਛ ਕਦੇ ਸਿੱਧੀ ਹੋਈ ਐ? ਉਹ ਨਹੀਂ ਸੁਧਰਦੀ, ਇਹ ਕਿੱਥੇ ਸੁਧਰਨ ਵਾਲੀ ਐ?
ਉਹ ਵੀ ਕਰਮੋਂ ਦੀ ਮਾਂ ਨਾਲੇ।
ਹਾਂ,
ਹਾਂ, ਹੋਰ ਤਾਂ ਕੋਈ ਸੁਧਰ ਜੇ, ਉਹ ਤਾਂ ਉਹੀ ਨਹੀਂ ਸੁਧਰਦੀ ਹੈਗੀ ਕਦੇ।
ਬਾਕੀ ਚੱਲ ਤੁਹਾਡੀ ਰਾਏ ਭਾਈ ਜਿਵੇਂ ਚੱਲੂਗੀ, ਤੁਸੀਂ ਰਾਏ ਕਰ ਲਓ। ਉਹ ਤਾਂ ਇੱਥੇ ਕੱਪੜਾ ਲੈਣ ਆਏ ਐ ਤੇ ਉਹਨਾਂ ਨੇ ਤਾਂ ਐਂ ਆਖਿਆ ਸੀ ਵੀ ਅਮ, ਤੇਰਾ ਆਖਿਆ ਸੀ, ਕਹਿੰਦੀ ਅਮਰਜੀਤ ਚਾਚੀ ਕਹਿੰਦੀ ਇੱਥੇ ਸਾਡੇ ਕੋਲੇ ਛੱਡ ਜੀ ਮਨਿੰਦਰ ਨੂੰ, ਅਸੀਂ ਕੱਪੜੇ ਲੈ ਕੇ ਜਾਵਾਂਗੇ ਤੇ ਫੇਰ ਵੀ ਨਾਲ ਲੈ ਜਾਵਾਂਗੇ।
ਮੰਮੀ, ਬਾਪੂ ਸਹੀ ਕਹਿੰਦਾਗਾ। ਹੁਣ ਕਿੱਕਰ ਸੌ ਤੇ ਕਿਵੇਂ ਵਿਸ਼ਵਾਸ ਕਰ ਲਈਏ ਜੇ ਉੱਥੇ ਵਗ ਗਿਆ ਫੇਰ ਭਲਾ? ਹੁਣ ਤਾਂ ਭੈਣ ਆਪਣੇ ਕੋਲੇ ਆ।
ਉਹ ਤੋਂ ਉੱਥੇ ਦਾ ਸੁੱਖ ਨਾਲ ਸਾਰਾ ਟੱਬਰ ਹੈਗਾ ਹੈ, ਉਹੀ ਗੱਲ ਵਿਆਹ ਦਾ ਕੰਮ ਹੈਗਾ ਉਹਨਾਂ ਦੇ ਘਰੇ, ਅਹ ਸੁੱਖ ਨਾਲ ਸਾਰੇ ਉਹਨਾਂ ਦੇ ਘਰੇ ਨੇਗੇ, ਉਹ ਕਿਹੜਾ ਕੋਈ ਕਿਸੇ ਦੇ ਬਗਾਨੇ ਘਰੇ ਤੋਰਦੇ ਵੀ ਆਪਾਂ ਨੂੰ ਕੋਈ ਡਰ ਹੈ ਉੱਥੇ।
ਦੇਖ ਲਓ ਭਾਈ ਜਿਵੇਂ ਤੁਸੀਂ ਕਹਿੰਦੇ ਹੋ, ਫਿਰ ਐਵੇਂ ਘਰੇ ਕਲੇਸ਼ ਕਰੋਗੇ ਵੀ ਸਾਡੀ ਮੰਨੀ ਨਹੀਂ, ਫਲਾਣਾ ਨਹੀਂ ਕੀਤਾ, ਢਿਮਕਾ ਨਹੀਂ ਕੀਤਾ।
ਤੋਰਨ ਨੂੰ ਤਾਂ ਮੇਰਾ ਵੀ ਨਹੀਂ ਜੀ ਕਰਦਾ, ਪਰ ਆਹ ਕਲੇਸ਼ ਤੋਂ ਡਰਦੀ ਤੋਰਦੀ ਆਂਗੀ। ਆ ਕਰਮੋਂ ਦੀ ਮਾਂ ਨੇ ਉਹਦਾ ਖਹਿੜਾ ਨਹੀਂ ਛੱਡਣਾ, ਆਨੇ ਬਹਾਨੇ ਭਾਲਦੀ ਫਿਰਦੀ ਆ ਵੀ ਕਦੋਂ ਮ- ਮਨਿੰਦਰ ਕੋਲੇ ਜਾਵਾਂ ਮੈਂ, ਕਦੋਂ ਉਹਨੂੰ ਛੇੜਾਂ ਮੈਂ, ਕਦੋਂ ਕੋਈ ਗੱਲਬਾਤ ਪੁੱਛਾਂ ਉਹਨੂੰ ਮੈਂ।
ਨਹੀਂ ਤੇ ਫਿਰ ਨਹੀਂ ਹੁਣ ਆਈ ਕਿੰਨੇ ਦਿਨ ਲਈ ਹੈ, ਕਦੋਂ ਜਾਊ ਇਹ? ਇਹਦਾ ਮਤਲਬ ਜਿੰਨੀ ਦੇਰ ਇੱਥੇ ਅਸੀਂ ਕੁੜੀ ਵਾਪਸ ਨਹੀਂ ਲਿਆਵਾਂਗੇ ਫਿਰ ਆਪਦੀ।
ਬਾਈ ਇਹ ਨਹੀਂ ਵਾਪਸ ਦਾ ਨਹੀਂ ਹੈਗਾ, ਚੱਲ ਆਪਾਂ ਵਿਆਹ ਤੋਂ ਬਾਅਦ ਕੁੜੀ ਨੂੰ ਲੈ ਆਵਾਂਗੇ। ਆ ਕੀ
ਤੇ ਫਿਰ ਜੇ ਇੱਥੇ ਰਹੀ ਫਿਰ ਵੀ ਕਲੇਸ਼ ਕਰੂਗੀ।
ਇੰਨੇ ਦਿਨ ਆਪਾਂ ਕਿਉਂ ਰੱਖਾਂਗੇ ਹੁਣ ਭਾਈ? ਫਿਰ ਕਰਮੋਂ ਨੂੰ ਆਪਾਂ ਕਹਿ ਦੇ ਭਈ ਤੇਰੀ ਮਾਂ ਨੂੰ ਤੋਰ, ਕਿਵੇਂ ਹੀ ਤੋਰ, ਹੁਣ ਅੱਜ ਦੀ ਗੱਲ ਹੈ ਵੀ ਅੱਜ ਜਦੋਂ ਹੁਣ ਆਪਣੇ ਸੁੱਤੇ ਪਿਆਂ ਤੇ ਲਿਆ ਖੜਾਈ ਉਹ, ਇਹਨੂੰ ਮੈਂ ਇੰਨਾ ਕਰਲਾਈ ਵਗ ਜਾ ਵਗ ਜਾ, ਇਹਦੇ ਧੰਦੇ ਨਹੀਂ ਮੁੱਕੇ, ਆਪ ਜਾਂਦਾ ਉਹਨੂੰ ਲਿਆਉਂਦਾ, ਉਹ ਨਾ ਹੀ ਆਉਂਦੀ।
ਇਹ ਵੀ ਪੁੱਛਣਾ ਕੁਛ ਮੁੰਡਾ ਕਿਹੜਾ ਆਖੇ ਲੱਗਦਾ, ਤੂੰ ਆਪ ਵਗ ਜਾਂਦਾ ਲੈਣ, ਨਾ ਹੀ ਉਹਦੀ ਮਾਂ ਆਉਂਦੀ ਉਰੇ, ਉਹ ਤਾਂ ਪਹਿਲਾਂ ਮਸਾਂ ਤੋਰੀ ਸੀ ਆਪਾਂ ਨੇ।
ਹਾਂ
ਜਾਂਦਾ ਸੀ ਮੈਂ ਤਾਂ, ਫੋਨ ਆ ਗਿਆ ਸੀ ਉਹਨਾਂ ਦਾ ਕਿ ਮੈਂ ਛੱਡਣ ਆਉਣੀ ਆ। ਹੁਣ ਮੇਰੇ ਕੀ ਇਸ਼ਾਰੇ ਆ?
ਉਹਨੂੰ ਪਤਾ ਲੱਗ ਗਿਆ ਸੀ ਸਾਰੀ ਗੱਲ ਦਾ, ਤਾਂ ਆਈ ਆਨੇ ਬਹਾਨੇ ਉਰੇ।
ਪਤਾ ਤਾਂ ਮੈਨੂੰ ਲੱਗ ਗਿਆ ਸੀਗਾ, ਬਿੜਕ ਲੈਣੀ ਆਉਂਦੀ ਹੈਗੀ, ਤਾਂ ਹੀ ਤਾਂ ਮੈਨੂੰ ਜਵਾਬ ਦਿੱਤਾ ਸੀ ਉਹਨੇ।
ਚੱਲ ਦੇਖ ਲੋ ਕੀ ਸਲਾਹ ਬਣਦੀ ਹੈ ਫਿਰ ਭਾਈ।
ਤੁਸੀਂ ਮੰਨ ਜੋ ਇਹ ਗੱਲ ਨੂੰ, ਇਹ ਮਨਿੰਦਰ ਦੇ ਭਲੇ ਵਾਲੀ ਵੀ ਗੱਲ ਹੈਗੀ।
ਚਲੋ ਜਾ ਆਉਂਦੇ ਚਾਰ ਦਿਨ ਕੁੜੀ
ਉੱਥੇ ਰਹੂਗੀ, ਸੌਖੀ ਰਹੂਗੀ।
ਭੇਜ ਦੋ ਫਿਰ, ਹੋਰ ਕੀ ਹੈ, ਲਾਓ ਚਾਰ ਦਿਨ।
ਮੰਮੀ, ਤਿੰਨ ਦਿਨਾਂ ਤੋਂ ਤਾਂ ਪਹਿਲਾਂ ਭੈਣ ਮਸਾਂ ਮਿਲੀ ਆ ਹਨਾ, ਹੁਣ ਤੂੰ ਉੱਥੇ ਤੁਰੀ ਜਾਂਦੀ ਆ, ਤੂੰ ਐਵੇਂ ਡਰੀ ਜਾਂਦੀ ਆ ਬਿਨਾਂ ਗੱਲ ਤੋਂ।
ਵੇ ਤੈਨੂੰ ਨਹੀਂ ਪਤਾ ਗੱਲ ਦਾ, ਸਾਨੂੰ ਸਾਰਾ ਪਤਾ ਹੈ। ਬਾਈ ਤੂੰ ਚਾਹ ਪੀ ਲਈ, ਜਾ ਫਿਰ ਉਹਨੂੰ ਛੱਡਿਆ ਮਨਿੰਦਰ ਨੂੰ।
ਇੱਥੇ ਕੱਪੜੇ ਲੈਣ ਆ ਰਹੇ ਨੇਗੇ।
ਉਹਨੂੰ ਫਿਰ ਕੱਪੜੇ ਕੁਪੜੇ ਪਾ ਲਾ, ਉਹਨੂੰ ਕੁੜੀ ਨੂੰ ਤਿਆਰੀ ਕਰ ਲਾ ਆਪਦੀ।
ਕੋਈ ਨਾ ਕੋਈ ਨਾ, ਮੈਂ ਪਾ ਦਿੰਦੀ ਕੱਪੜਾ ਵੀ ਨਾਲ।
ਠੀਕ ਹੈ,
ਹਾਂ,
ਹਾਂ ਜਾ ਛੱਡਿਆ।
ਇੱਥੇ ਕਿੱਥੇ ਆ, ਕਿੱਥੇ ਰਹੇ ਹੋ?
ਉਹ ਬਾਜ਼ਾਰ ਚ ਆਏ ਬਾਈ, ਉਹ ਮ, ਚਾਚੀ ਦਾ ਨੰਬਰ ਫੋਨ ਜਾਂ ਕਰਿਆ ਸੀਗਾ, ਮੈਂ ਦੁਬਾਰੇ ਪੁੱਛ ਲੈਣੀ ਆ ਵੀ ਕਿਹੜੀ ਦੁਕਾਨ ਤੇ ਹੈ, ਉੱਥੇ ਛੱਡਿਆ।
ਪੁੱਛ ਉਹਨੂੰ ਕਿਹੜੀ ਦੁਕਾਨ ਤੇ ਹੈ, ਉੱਥੇ ਛੱਡਿਆ ਨਾ ਫਿਰ ਮੈਂ।
ਮੈਂ ਪਾ ਦਿੰਦੀ।
ਨਾ ਜੀ ਮੈਂ ਨਾ ਕੀਤਾ ਸੁੱਕਣ ਪਾ ਦੂੰਗੀ, ਹੁਣ ਚੱਲ ਧੁੱਪ ਲੱਗ ਜੂਗੀ। ਲਪੇਜਾ ਕਹਿੰਦਾ ਸੀਗਾ, ਕਹਿੰਦਾ ਬੇਬੇ ਮੈਂ ਆਉਣਾਗਾ, ਤੁਹਾਡੀ ਗੱਲ ਕਰਾ ਕੇ ਜਾਣਾ ਜੇ ਫੋਨ ਲੱਗ ਗਿਆ ਤਾਂ। ਨਾ ਭੇਜਾ ਆਇਆਗਾ ਨਾ ਮੁੰਡੇ ਨੇ ਫੋਨ ਲਾਇਆਗਾ। ਦੱਸ ਇਹਦਾ ਮੁੰਡੇ ਦਾ ਕੀ ਕਰਗੇ? ਨਾ ਚੰਗਾ ਭਲਾ ਪਤਾਗਾ ਵੀ ਉਹ ਦੋ ਬੈਠੀਆਂ ਗਾ, ਵੀ ਮੇਰੀ ਮਾਂ ਦਾ ਖਹਿੜਾ ਨਹੀਂ ਛੱਡਣਾ ਇਹਨਾਂ ਨੇ ਜੇ ਮੈਂ ਨਾ ਕੋਈ ਆਇਆ ਜਾਂ ਫੋਨ ਕਰਿਆ। ਇਹ ਤੇ ਕਿਦੋਂ ਦੀਆਂ ਲੱਗੀਆਂ ਗਾ, ਲਿਆ ਭੇਜੇ ਫੋਨ, ਸਾਡੀ ਗੱਲ ਕਰਾ, ਉਹ ਫਲਾਨੇ ਥਾਂ ਗਿਆ, ਉਹ ਢਿਮਕੇ ਥਾਂ ਗਿਆਗਾ। ਚੰਗਾ ਭਲਾ ਪਤਾ ਗਾ ਵੀ ਮੈਂ ਆਖਿਆ ਭਾਈ ਉੱਥੇ ਰਾਸ਼ਨ ਦੇਣ ਗਏ ਹੋਏ ਆ ਜਿਹੜਾ ਪਾਣੀ ਆਇਆਗਾ। ਇਹ ਕਿਹੜੇ ਮੰਨਦੀਆਂ ਗਾ, ਹੁਣ ਤੜਕੇ ਦੀਆਂ ਮੇਰੇ ਮਗਰ ਪੰਗਾਂ ਗਾ। ਕੀ ਕਰਾਂ ਹੁਣ ਇਹਨਾਂ ਦਾ ਮੈਂ? ਜੇ ਉਧਰੋਂ ਆ ਗਈ ਹੁਣ ਫੇਰ ਮੇਰੇ ਗਲ ਦਾ ਹਾਰ ਬਣ ਜੂਗੀ। ਆਇਆ ਨੀ ਫੋਨ ਹਜੇ, ਆਇਆ ਨੀ ਫੋਨ ਹਜੇ। ਇਹਦਾ ਮਾਮਾ ਧੀਆਂ ਨੂੰ ਗੱਲ ਥਿਆਈ ਚੰਗੀ ਹੈਗੀ। ਇਹਦਾ ਭਾਲਦੀਆਂ ਰਹਿੰਦੀਆਂ ਸਾਰਾ ਦਿਨ ਲੜਾਈ। ਹੁਣ ਕਨੀ ਕਿੱਧਰ ਗਈ ਹੈਗੀ, ਦੇਖਦੀ ਹੈਗੀ।
ਓਹੋ ਮਸਾਂ ਸਿਰਾ ਸਰਾਣਾ ਆਇਆ ਕੰਮ ਆ ਜਾਂਦਾ।
ਕੁਛ ਨਾ ਕੁਛ, ਇੱਕ ਤਾਂ ਸਵੇਰ ਦਾ ਸਿਰ ਦੁਖੀ ਜਾਂਦਾ ਮੇਰਾ, ਤੇ ਉੱਤੋਂ ਆਹ ਕੰਮ ਮਸਾਂ ਨਿਬੇੜੇ ਨੇ ਆ, ਤਾਈਓ ਕੰਡੇ ਜਲੀ ਚਾਹ ਕਰਕੇ ਲਿਆਈ ਹੈਗੀ ਵੀ ਮਾੜੇ ਮੋਟਾ ਸ਼ਾਂਤੀ ਆ ਜੂਗੀ ਸਰੀਰ ਨੂੰ।
ਚੱਲ ਹੁਣ ਕੱਪੜੇ ਰਹਿ ਗਏ, ਉਹ ਆਪਾਂ ਪਿਛਲੇ ਜੇ ਪੈਰ ਧੋ ਲਾਂਗਾ, ਘੇਰਾਂ ਘਰ ਦੇ ਕੰਮ ਨਿਬੜ ਗਏ।
ਪਿਛਲੇ ਪੈਰ ਧੋਤੇ ਗਏ ਧੋਤੇ ਗਏ, ਨਹੀਂ ਸਵੇਰੇ ਧੋ ਲਾਂਗੇ ਪਰਾਂ।
ਨਹੀਂ ਚੱਲ ਪਿਛਲੇ ਪੈਰ ਮਸ਼ੀਨ ਜੀ ਲਾ ਦਿਆਂਗੇ। ਇੱਕ ਮੈਂ ਆਏ ਆਂਦੀ ਸੀ ਤੈਨੂੰ, ਮੈਂ ਕਿਹਾ ਹੁਣ ਆਪਾਂ ਨੂੰ ਵੀ ਕੱਪੜਾ ਲੀੜਾ ਬਣਾਉਣਾ ਪਊ ਵਿਆਹ ਵਾਸਤੇ।
ਹਾਂ, ਹੋਰ ਬਣਾਉਣਾ ਤਾਂ ਪਊਗਾ, ਉਹੀ ਗੱਲ ਖਰਚ ਖੜਾ ਹੋ ਗਿਆ ਹੈ।
ਹੋਰ ਤੇ ਊਂ ਚੰਗਾ ਹੋ ਗਿਆ ਭਾਬੀ ਮੰਨ ਪਿਆ, ਨਹੀਂ ਤਾਂ ਮੈਨੂੰ ਤਾਂ ਇੰਨਾ ਫਿਕਰ ਸੀ ਕੇਰਾਂ ਜਦੋਂ ਨਾ ਕਰਤੀ ਮਹਾਬੂ, ਮੈਂ ਤਾਂ ਉਹਨਾਂ ਨੂੰ ਹਾਂ ਵੀ ਕਰਤੀ ਵੀ ਹਾਂ ਅਸੀਂ ਭੇਜ ਦਿੰਨੇ ਆ ਮਨਿੰਦਰ ਨੂੰ, ਤੇ ਉਹ ਇਹਨਾਂ ਨੇ ਤਾਂ ਮੈਂ ਕਿਹਾ ਤਾਂ ਮੁੱਕਰ ਗਏ ਪਿਓ ਪੁੱਤ ਦੋਨੇ।
ਤੈਨੂੰ ਪਤਾ ਤਾਂ ਹੈਗਾ ਇਹਦੇ ਸੁਭਾਅ ਦਾ, ਤਾਂ ਹੀ ਤਾਂ ਤੈਨੂੰ ਮੈਂ ਕਿਹਾ ਸੀ ਵੀ ਪਹਿਲਾਂ ਤੂੰ ਜਾ ਕੇ ਗੱਲ ਕਰ। ਜੇ ਮੈਂ ਗੱਲ ਕਰਦੀ ਪਹਿਲਾਂ ਜਾ ਕੇ, ਮੇਰੇ ਤਾਂ ਉਹੀ ਗਲ ਪੈ ਜਾਣਾ ਸੀ, ਉਹਨੇ ਜਮੀ ਨੀਤੀ ਮੰਨਣਾ।
ਤੇ ਹੋਰ ਕੇਰਾਂ ਤਾਂ ਮੰਨੇ ਨਾ, ਮੈਂ ਤਾਂ ਫਿਰ ਚੁੱਪ ਕਰ ਗਈ, ਮੈਂ ਕਿਹਾ ਦੇਖੀ ਜੋ ਕਰਨੀ ਤੇ ਇਹਨਾਂ ਨੇ ਆਪਦੀ ਮਰਜ਼ੀ ਐ। ਚੰਗਾ ਹੋ ਗਿਆ ਛੱਡਿਆ ਆ ਨਾਲੇ।
ਕਿਵੇਂ ਹੋ ਭੈਣ ਜੀ?
ਠੀਕ ਹੈ ਭੈਣ ਜੀ, ਠੀਕ ਹੈ।
ਬੈਠ ਗਿਆ ਹੈ ਫਿਰ? ਵਧੀਆ ਹੋ ਗਏ।
ਹਾਂ ਭੈਣ ਜੀ, ਤਾਂ ਚਾਹ ਪੀ ਜਾਂਦੀ ਸੀ, ਤੁਹਾਨੂੰ ਲਿਆ ਕੇ ਦੇਵਾਂ ਘੁੱਟ?
ਨਾ ਬਸ, ਮੈਂ ਤਾਂ ਚਾਹ ਪੀ ਆਈ।
ਅੱਛਾ।
ਹੋਰ ਮੈਂ ਤਾਂ ਨਹਾ ਕੇ ਚਾਹ ਚੋ ਪੀ ਕੇ ਤੇ ਮੈਨੂੰ ਫੜਾ ਤੀ ਪ੍ਰਵੀਨ ਨੇ, ਤੇ ਫਿਰ ਮੈਂ ਤਾਂ ਪੀ ਕੇ ਚਾਹ ਤੇ ਮੈਂ ਕਿਹਾ ਚੱਲ ਮੈਂ ਬਾਹਰ ਗੇੜਾ ਜਿਹਾ ਮਾਰਦੀ ਹੈਗੀ। ਮਨਿੰਦਰ ਕੋਲੇ ਗਈ ਸੀਗੀ ਤੇ ਉਹ ਕਮਰੇ 'ਚ ਹੈ ਨਹੀਂ ਸੀ, ਮੈਂ ਕਿਹਾ ਚਲੋ ਮਨਿੰਦਰ ਨੂੰ ਮਿਲ ਲਾਂ।
ਅੱਛਾ ਅੱਛਾ।
ਅੱਛਾ, ਉਹ ਅ, ਦਵਾਈ ਜੀ ਲੈਣ ਵਾਗੀ ਮੈਨੂੰ ਲੱਗਦਾ। ਅ, ਬਾਈ ਕਹਿੰਦਾ ਸੀ ਮੈਂ ਦਵਾ ਲਿਆਉਣਾ ਹੈਗਾ, ਥੋੜੀ ਜੀ ਢਿੱਲੀ ਜਿਹੀ ਹੋਈ ਪਈ ਸੀ ਨਾ, ਅਸੀਂ ਆਖਿਆ ਚੱਲ ਦਵਾ ਲਿਆ।
ਅੱਛਾ ਅੱਛਾ, ਦਵਾਈ ਲੈਣ ਗਈ।
ਹਾਂ
ਉਹ ਡਾਕਟਰ ਨੇ ਕਿਹਾ ਸੀ ਕੱਲ ਵੀ ਉਹ ਟੀਕਾ ਲਵਾ ਕੇ ਲੈ ਜਾਓ ਕੱਲ ਨੂੰ, ਤੇ ਉਹ ਬਸ ਉਹੀ ਲਵਾਉਣ ਗਿਆਗਾ ਉਹਦਾ ਪਿਓ।
ਅੱਛਾ, ਚੱਲ ਵਧੀਆ।
ਹਾਂ, ਉਹ ਤਾਂ ਵਧੀਆ। ਚੱਲ ਭੈਣ ਜੀ, ਤੁਸੀਂ ਨਹਾ ਲਏ, ਸੌਂਕਾਂ ਦੀ ਉਹੀ ਗੱਲ, ਆਉਣ ਜਾਣ ਜਿਹਦੇ ਵਿੱਚ ਬੰਦਾ ਉਹੀ ਅਕਲ ਕਾਣ ਹੋ ਜਾਂਦਾ ਹਨਾ। ਹੋਰ ਨਾ ਤੁਸੀਂ ਤਾਂ
ਹਾਂ।
ਹੋਰ
ਬਾਹਲੀ ਛੇਤੀ ਹੁੰਨੇ ਹੋਗੇ।
ਹੋਰ ਮੈਨੂੰ ਤਾਂ ਪੁੱਤੇ ਦੀ ਗਰਮੀ ਵੀ ਬਾਹਲੀ ਲੱਗਦੀ ਹੈ ਭੈਣੇ,
ਹਾਂ,
ਹਾਂ।
ਤਾਂ ਹੀ ਮੈਂ ਨਹਾ ਕੇ ਤੇ ਮੈਂ ਕਿਹਾ ਚਲੋ ਗੇੜਾ ਹੀ ਦਿੰਦੀ ਹਾਂ ਬਾਹਰ।
ਗਰਮੀ ਹੋਈ ਵਾਲੀ ਰਹੀ ਹੈ।
ਤੇ ਮੈਂ ਤਾਂ ਤੁਹਾਨੂੰ ਐ ਕਹਿਣੀ ਐ ਵੀ ਉਹ ਤਾਂ ਚਲ ਤੁਹਾਡੀ ਮਰਜ਼ੀ ਐ, ਲੁਕੋ ਰੱਖਣਾ ਚੱਕ ਦੀ ਰੱਖੀ ਚੱਲੋ ਮੇਰੇ ਤੋਂ, ਪਰ ਮੇਰੇ ਤੋਂ ਨਾ ਕੋਈ ਗੱਲ ਗੁੱਝੀ ਰਹਿੰਦੀ ਨਹੀਂ ਹੁੰਦੀ।
ਹਾਂ,
ਕੀ
ਕੀ ਗੱਲ ਭੈਣ ਜੀ?
ਕੀ ਗੱਲ ਹੈ ਕਿ ਭੈਣ ਜੀ ਨਾ ਮੈਨੂੰ ਐਂ ਦੱਸੋ, ਮੈਨੂੰ ਸਾਰੀ ਗੱਲ ਦਾ ਹੀ ਪਤਾ ਲੱਗ ਗਿਆ ਵੀ ਮਨਿੰਦਰ ਤੂੰ ਉਹਦੇ ਆਪਦੇ ਪੇਕੇ ਤੋਰਤੀ ਹੈਗੀ। ਮੇਰੇ ਤੋਂ ਕਾਹਦਾ ਲੁਕੋ? ਮੈਂ ਤਾਂ ਤੁਹਾਡੇ ਘਰ ਦਾ ਮੈਂਬਰ, ਮੈਥੋਂ ਤੁਸੀਂ ਲੁਕੋ ਰੱਖੀ ਐ ਇਹਨਾਂ ਨੂੰ। ਨਾਲੇ ਤੁਹਾਨੂੰ ਪਤਾ ਹੈ ਵੀ ਕੋਈ ਗੱਲ ਮੇਰੇ ਤੋਂ ਗੁੱਝੀ ਰਹਿੰਦੀ ਨੀ ਗੀ।
ਨਹੀਂ ਨਹੀਂ ਭੈਣ ਜੀ, ਉੱਥੇ ਨਾ ਦਵਾਈ ਲੈਣੀ ਗਈ ਹੈਗੀ, ਕਾਹਨੂੰ ਗਈ ਹੈਗੀ ਉਹ ਕਿਤੇ ਉਧਰ ਮੂੰਹ ਮਨ ਨਾ ਬਣ ਗਿਆ ਹੋਵੇ ਉਹਦਾ ਜਾਣ ਦਾ, ਕਹੀ ਜਾਂਦੀ ਸੀ ਕਈ ਦਿਨਾਂ ਦੀ ਵੀ ਮੈਂ ਜਾ ਕੇ ਆਉਣਾਗਾ ਉੱਥੇ।
ਅੱਛਾ,
ਹਾਂ, ਬਸ ਉਹ ਤਾਂ ਨਾ ਬਾਗੀ ਹੋਵੇ, ਪਰ ਮੈਨੂੰ ਵੀ ਨਹੀਂ ਪਤਾ ਹੈਗਾ।
ਆਨੇ ਬਹਾਨੇ ਜੇ ਤਾਂ ਨਾ ਬਾਹਲੇ ਨਾ ਮਾਰਿਆ ਕਰੋ, ਮੈਨੂੰ ਤਾਂ ਸਾਰਾ ਕੁਝ ਪਤਾ ਹੀ ਹੈ, ਠੀਕ ਹੈ, ਵੀ ਤੁਸੀਂ ਕੀ ਕਰਦੇ ਹੋ ਫਿਰਦੇ ਹੋ, ਕੀ ਨਹੀਂ ਕਰਦੇ ਫਿਰਦੇ ਹੋ। ਜਿਹੜਾ ਤਾਂ ਕਰਨ ਵਾਲਾ ਕੰਮ ਆ ਉਹ ਤਾਂ ਤੁਸੀਂ ਕਰਦੀਆਂ ਨਹੀਂ ਨਾ। ਕੁੜੀ ਨੂੰ ਤੂੰ ਆਦੇ ਪੇਕੇ ਭੇਜ ਕੇ ਫਿਰ ਕੀ ਸਾਬਤ ਕਰ ਲੇਂਗੀ, ਮੈਨੂੰ ਐਂ ਦੱਸ। ਆ ਜਿਹੜਾ ਦਾਗ ਲੱਗਿਆ ਇਹ ਧੋਤਿਆ ਨਹੀਂ ਲੈਣਾ ਹੁਣ।
ਭੈਣ ਜੀ, ਦਾਗ ਤਾਂ ਕੀ ਲੱਗਿਆਗਾ, ਉਹੀ ਗੱਲ ਬਸ ਇਹ ਤਾਂ ਅਹ, ਲੋਕਾਂ ਦੀ ਸੋਚ ਹੈਗੀ ਹਨਾ, ਦੇਖ ਆਪਾਂ ਬਦਲ ਨਹੀਂ ਸਕਦੇ ਹੈਗੇ। ਉਹ ਤਾਂ ਜਿਹੋ ਜਿਹਾ ਜਵਾਕੜੀ ਨਾ ਬਣਿਆ, ਕਾਹਨੂੰ ਕਿਸੇ ਦੇ ਧੀ ਪੁੱਤ ਨਾ ਬਣੇ, ਜਿਹੋ ਜਿਹਾ ਮੇਰੀ ਧੀ ਨਾ ਬਣਿਆਗਾ।
ਹੂੰ ਸੋਚ ਦੀ ਗੱਲ ਨਹੀਂ ਹੁੰਦੀ ਵੀ ਲੋਕਾਂ ਦੀ ਸੋਚ ਹੈ, ਪਰ ਆਪ ਨੂੰ ਵੀ ਸੋਚਣਾ ਚਾਹੀਦਾ ਹੁੰਦਾ ਗਾ ਵੀ ਹੁਣ ਸਾਡੇ ਧੀ ਪੁੱਤ ਨਾਲ ਕੀ ਬੀਤ ਕੇ ਹਟੀ ਹੈ ਕੀ ਨਹੀਂ, ਅਸੀਂ ਉਹਦਾ ਕੋਈ ਹੱਲ ਕਰੀਏ। ਤੁਸੀਂ ਉਹਦਾ ਕੋਈ ਉਹੀ ਗੱਲ ਕੋਈ ਬੰਨ ਤੋਂ ਪੁੱਤ ਕੀ ਕਰਨਾ ਸੀਗਾ ਤੇ ਹੋਰ ਚੱਕ ਕੇ ਉਹਨਾਂ ਦੇ ਪੇਕੇ ਤੋਰਤੀ। ਵੀ ਤੁਹਾਨੂੰ ਇੰਨੀ ਤਾਂ ਸ਼ਰਮ ਆਉਣੀ ਚਾਹੀਦੀ ਆ ਵੀ ਭਾਈ ਉਹਦਾ ਕੋਈ ਟਿਕਾਣਾ ਬਣਾ ਦਿਓ।
ਭੈਣ ਜੀ, ਐਡੀ ਛੇਤੀ ਤਾਂ ਟਿਕਾਣਾ ਵੀ ਨਹੀਂ ਬਣਦਾ ਜੀ, ਤਾਂ ਸਾਡਾ ਵੀ ਕਰਦਾ ਟਿਕਾਣਾ ਬਣਾਉਣ ਨੂੰ। ਕੋਈ ਨਹੀਂ, ਅਸੀਂ ਟਿਕਾਣਾ ਵੀ ਬਣਾ ਦਾਂਗੇ, ਬਾਕੀ ਉਹ ਵੀ ਸਾਨੂੰ ਦੀਂਦਾ ਹੈ ਵੀ ਅਸੀਂ ਟਿਕਾਣਾ ਬਣਾਉਣਾ ਹੈ।
ਜੇ ਤੁਹਾਨੂੰ ਦੀਂਦਾ ਹੁੰਦਾ ਨਾ ਤਾਂ ਪਹਿਲਾਂ ਤੂੰ ਆਪਦਾ ਟਿਕਾਣਾ ਬਣਾਉਂਦੀ, ਫੇਰ ਉਹ ਆਪਦਾ ਬਣਾਉਂਦੀ ਜਵਾਕੜੀ ਹੈ। ਕਿਉਂ ਉਹਦਾ ਉਹੀ ਗੱਲ ਵਿਚਾਰੀ ਦਾ ਉਹ ਪੱਟਿਆ ਜਾਂਦਾ।
ਮੇਰੇ ਥਾਂ ਤੇ ਤੂੰ ਹੁੰਦੀ ਨਾ ਤੇ ਤੇਰੀ ਕਿਸਮਤ ਵੀ ਇਹੋ ਜਿਹੀ ਹੁੰਦੀ, ਫੇਰ ਪਤਾ ਲੱਗਦਾ ਵੀ ਕਿਵੇਂ ਟਿਕਾਣਾ ਬਣਾਈਦਾ ਤੇ ਕਿਵੇਂ ਠੋਕਰਾਂ ਖਾਈਦੀਆਂ।
ਹੂੰ।
ਤੇਰੇ ਵਰਗੀ ਦੀਆਂ ਮੈਂ ਸੁਣਦੀ ਨਹੀਂ ਸੀ।
ਮੇਰੀ ਮੇਰੀ ਸੁਣ ਲੈ ਗੱਲ, ਕਿਸਮਤ ਵੀ ਬਣਾਉਣੀ ਪੈਂਦੀ ਹੁੰਦੀ ਹੈਗੀ, ਆਏ ਨਹੀਂ ਹੁੰਦਾਗਾ ਵੀ ਪੱਲਾ ਬੰਨਿਆ ਤੇ ਪੇਕਿਆਂ ਦੇ ਆ ਕੇ ਬਹਿ ਜਾਓ।
ਚੁੱਪ ਕਰ ਬਿੰਦਰੇ।
ਬਣਾਉਣੀ ਪੈਂਦੀ ਹੁੰਦੀ ਹੈ ਕਿਸਮਤ, ਆਪਦੇ ਆਪ ਆਪਦੇ ਆਪ ਬਣਾਉਣੀ ਪੈਂਦੀ ਹੈ।
ਪੇਕਿਆਂ ਦੇ ਹੀ ਬੈਠੀ ਐ, ਕਿਸੇ ਬਗਾਨਿਆਂ ਦੇ ਨਹੀਂ ਬੈਠੀ।
ਹਾਂ,
ਪੇਕਿਆਂ ਦੇ ਧੀਆਂ ਬੈਂਦੀਆਂ ਹੀ ਆਈਆਂ। ਤੈਨੂੰ ਦੱਸ ਮੇਰਾ ਬੈਠੀ ਦਾ ਕੀ ਦੁੱਖ ਹੈ?
ਪੇਕਿਆਂ ਦੇ ਧੀਆਂ ਬਹਿੰਦੀਆਂ ਆਈਆਂ, ਐਂ ਤਾਂ ਨਹੀਂ ਹੈਗਾ ਵੀ ਹੰਨਾ ਦੇ ਕੇ ਉੱਥੇ ਬਹਿ ਜਾਓ। ਕੋਈ ਮਾੜਾ ਮੋਟਾ ਆਪਦਾ ਜੇ ਤੂੰ ਨਹੀਂ ਕੀਤਾ ਤਾਂ ਜਵਾਕੜੀ ਦੇ ਤਾਂ ਕੁਝ ਕਰ ਲੈਣ ਦੋ, ਇਹਨੂੰ ਤਾਂ ਮੱਤ ਦੇ ਦੇ, ਤੂੰ ਤਾਂ ਨਹੀਂ ਕੁਝ ਕੀਤਾ।
ਜਿੱਦੇ ਉਹਦੇ ਕਰਮ।
ਕੋਈ ਨਾ ਭੈਣ, ਤੁਸੀਂ ਕਿਉਂ ਬੋਲੀ ਜਾਂਦੇ ਹੋਗੇ? ਚੁੱਪ ਕਰ ਬਿੰਦਰੇ,
ਭਾਬੀ ਨਹੀਂ, ਇਹ ਹਟਦੀ ਨਹੀਂ ਬੈਠ ਕਰਨ ਨੂੰ। ਇਹ ਪਹਿਲਾਂ ਮਸਾਂ ਤਾਂ ਤੋਰੀ ਸੀ, ਦੁਬਾਰੇ ਆ ਕੇ ਬਹਿ ਗਈ।
ਲੈ ਦੁਬਾਰੇ ਮੇਰੀ ਧੀ ਦਾ ਘਰ ਹੈ, ਫੇਰ ਆ ਕੇ ਬੈਠੀ ਐ।
ਕਾਹਨੂੰ ਬੋਲੀ ਜਾਂਦੀ ਆ ਤੂੰ? ਕੋਈ ਨਾ ਕੋਈ ਨਾ ਭੈਣ ਜੀ, ਤੁਹਾਡੀ ਧੀ ਦਾ ਘਰ ਆ, ਦਿਨ ਰਾਤ ਆਓ।
ਹਾਂ,
ਪਰ ਰਹੀ ਗੱਲ ਇਹਦੀ ਰਹਿਣ ਦੀ, ਇਹ ਕਿਹੜਾ ਕਿਸੇ ਦੇ ਘਰੇ ਬੈਠੀ ਆ, ਆਪਦੇ ਭਰਾ ਭਰਜਾਈ ਦੇ ਘਰੇ ਬੈਠੀ ਆ, ਤੇ ਅਸੀਂ ਨੇ ਇਹਨੂੰ ਰੱਖਿਆ ਤਾਂ ਬੈਠੀ ਹੈਗੀ।
ਦਿਨ ਰਾਤ ਆ। ਤੇ ਫਿਰ ਭਈ ਮੈਂ ਤੁਹਾਨੂੰ ਕੀ ਕਿਹਾ? ਮੈਂ ਤਾਂ ਤੁਹਾਨੂੰ ਤੇਰੇ ਭਲੇ ਦੀ ਗੱਲ ਕਹਿਣੀ ਹੈਗੀ, ਮੁੜ ਕੇ ਤੂੰ ਹੀ ਔਖੀ ਹੋਏਗੀ। ਹੈ ਤੂੰ ਤਾਂ ਕੱਲ ਨੂੰ ਮੇਰੀ ਗੱਲ ਸੁਣ, ਤੂੰ ਤਾਂ ਕੱਲ ਨੂੰ ਅੱਖਾਂ ਮੀਚੇਂਗੀ ਹੈ, ਤੇ ਉਹ ਜਵਾਕੜੀ ਦਾ ਫਿਰ ਕੌਣ ਹੈਗਾ?
ਕੋਈ ਨਾ ਭੈਣ ਜੀ, ਆਓ ਸੌ।
ਇਹ ਵੀ ਸੋਚ, ਲੰਬੀ ਸੋਚ।
ਕੋਈ ਨਾ ਕੋਈ ਨਾ ਕੋਈ ਨਾ ਭੈਣ ਜੀ, ਸਾਰਾ ਮਾਂ ਪਿਓ ਨੂੰ ਸਾਰਾ ਹੀ ਪਤਾ ਹੁੰਦਾ, ਧੀ ਪੁੱਤ ਦਾ ਕੋਈ ਮਾਂ ਪਿਓ ਬੁਰਾ ਨਹੀਂ ਸੋਚਦਾ ਹੁੰਦਾ, ਚੰਗਾ ਹੀ ਸੋਚਦਾ ਹੁੰਦਾ, ਤੇ ਉਹਦੇ ਵਾਸਤੇ ਵੀ ਜੋ ਕੁਛ ਅਸੀਂ ਕਰਾਂਗੇ ਚੰਗਾ ਹੀ ਕਰਾਂਗੇ।
ਕਿੰਨਾ ਕੁ ਚਿਰ ਮਾਂ ਪਿਓ ਕਿੰਨਾ ਕੁ ਚਿਰ ਬੈਠਾ ਰਹਿੰਦਾ ਹੁੰਦਾ? ਹੂੰ ਹੂੰ।
ਆ ਲੈ ਜਾ ਭਾਬੀ ਕੱਪ ਜਾ।
ਲੈ ਜਾ, ਕਿੱਥੇ ਟੱਪਦੀ।
ਦੇਖ ਲੈ ਹੁਣ ਮੇਰੀ ਤੇ ਗੱਲ ਕਹੀ ਦਾ ਭਾਈ ਗੁੱਸਾ ਲੱਗਿਆ, ਲੱਗੀ ਜਾਵੇ, ਮੈਨੂੰ ਤਾਂ ਕੋਈ ਨਹੀਂ। ਆਪਾਂ ਤਾਂ ਗੱਲ ਸੱਚੀ ਕਹਿਣੀ ਹੈ, ਚਾਹੇ ਕਿਸੇ ਦੇ ਗਿੱਟੇ ਲੱਗੇ ਚਾਹੇ ਕਿਸੇ ਦੇ ਗੋਡੇ ਲੱਗੇ, ਮੈਨੂੰ ਤਾਂ ਕੋਈ ਫਰਕ ਨਹੀਂ ਪੈਂਦਾ। ਮੈਂ ਤਾਂ ਸੱਚੀ ਗੱਲ ਕਹਿਣੀ ਹੈ ਤੇ ਮੈਂ ਕਹਿਤੀ ਹੈ, ਠੀਕ ਹੈ। ਤੈਨੂੰ ਵੀ ਸਮਝਾਉਣੀ ਆ, ਤੂੰ ਵੀ ਸਮਝ ਜਾ ਭੈਣੇ, ਠੀਕ ਹੈ। ਬਾਕੀ ਤੇਰੀ ਮਰਜ਼ੀ, ਕਰਨਾ ਕਿ ਨਾ ਕਰਨਾ ਉਹ ਤੂੰ ਦੇਖ ਲੈ। ਮੈਂ ਤਾਂ ਉਹਨੂੰ ਮਿਲਣ ਆਈ ਸੀ ਜਵਾਕ ਨੂੰ, ਚਲੋ ਹੁਣ ਪੁੱਛਦੀ ਆ ਉਹਦਾ ਦੁੱਖ ਸੁੱਖ ਹੈ। ਹੁਣ ਤੁਸੀਂ ਪੇਕੇ ਤੋਰਤੀ, ਪੇਕੇ ਤੇਰੇ ਕਿੰਨਾ ਕੁ ਚਿਰ ਰੱਖ ਲੈਣਗੇ? ਗਾਹਾਂ ਵੀ ਤੇਰੀਆਂ ਭਰਜਾਈਆਂ ਆਈਆਂ, ਉਹਨਾਂ ਦਾ ਵੀ ਸਾਨੂੰ ਪਤਾ ਹੀ ਹੈ ਕਿਹੋ ਜਿਹੀਆਂ ਹੈਗੀਆਂ, ਕਿੰਨੇ ਕੁ ਦਿਨ ਰੱਖਣਗੀਆਂ ਤੇਰੀ ਧੀ ਨੂੰ।
ਕੋਈ ਨਾ ਕੋਈ ਨਾ ਭੈਣ ਜੀ, ਤੁਸੀਂ ਕਾਹਨੂੰ ਟੈਨਸ਼ਨ ਲੈਤੀ ਐ ਇੰਨੀ? ਕੀ ਕਰਾਂ ਨੀ ਇਹਦਾ ਮੈਂ, ਪਤਾ ਨਹੀਂ ਕੀ ਖਾਂਦੀ ਆ ਇਹ, ਐਂ ਚੱਲਦੀ ਆ ਇਹਦੀ ਜੀਭ ਲੁੱਤਰ ਲੁੱਤਰ, ਮਜਾਲਾ ਬਲ ਪਏ ਜੇ ਨਾ ਗੱਲ ਕਹਿਣ ਲੱਗੀ ਸੋਚੀ ਵੀ ਕੀ ਕਹਿਣਾ ਕੀ ਨਹੀਂ ਕਹਿਣਾ, ਭਸੜ ਭਸੜ ਬੋਲੀ ਜਾਊਗੀ।